ਸ਼ੁਰੂਆਤ ਭਗਵੰਤ ਮਾਨ ਜੀ ਨੇ ਕੀਤੀ ਹੈ।
ਜੀ।
ਪਹਿਲੇ ਡੇਢ ਸਾਲ ਤੋਂ ਉਹ ਸਾਢੇ ਸੈਂਤੀ ਹਜ਼ਾਰ ਰੁਪਏ ਕਰੋੜ ਤੋਂ ਸਟਾਰਟ ਹੋਈ ਹੈ।
ਜੀ।
ਭਾਵ ਇਹ ਹੈ ਕਿ ਇੱਕ ਦਿਨ ਦਾ ਲਗਭਗ ਪੰਦਰਾਂ ਸੌ ਕਰੋੜ ਰੁਪਈਆ ਜਿਹੜਾ ਹੈ ਪੰਜਾਬ ਸਰਕਾਰ ਕਰਜ਼ਾ ਲੈਂਦੀ ਹੈ। ਜਿਹੜੀਆਂ ਪਿਛਲੇ ਸਾਲਾਂ ਤੋਂ ਕਿਸਾਨਾਂ ਵੱਲੋਂ ਦਿੱਤੇ ਗਏ ਲਗਾਤਾਰ ਧਰਨੇ ਨੇ, ਉਹਨਾਂ ਨੇ ਪੰਜਾਬ ਨੂੰ ਉਜਾੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਜੀ। ਗੱਲ ਮਾਮਲਾ ਇਹ ਹੁੰਦਾ ਕਿ ਜਦੋਂ ਪੰਜਾਬੀਆਂ ਨੂੰ ਉਹਦੇ ਵਿੱਚ ਯੋਗਦਾਨ ਨਹੀਂ ਦਿੱਤਾ ਜਾਊਗਾ ਜਾਂ ਪੰਜਾਬੀਆਂ ਨੂੰ ਜੇ ਨੌਕਰੀਆਂ ਨਹੀਂ ਮਿਲਣਗੀਆਂ, ਤਾਂ ਫਿਰ ਤੁਸੀਂ ਵੀ ਉਹਦੇ ਲਈ ਧ- ਧਰਨਾ ਤਾਂ ਦਓਗੇ।
agriculture ਜਿਹੜਾ ਉਹ ਕਿਸੇ ਨੂੰ ਰੁਜ਼ਗਾਰ ਨਹੀਂ ਦੇ ਸਕਦਾ, ਉਹ ਇੱਕ PART TIME ਕਿੱਤਾ ਹੁੰਦਾ ਹੈ।
ਜੀ। ਜੀ।
ਜਦੋਂ ਵੀ ਤੁਹਾਨੂੰ ਰੁਜ਼ਗਾਰ ਮਿਲਣਾ, ਰੁਜ਼ਗਾਰ ਇੰਡਸਟਰੀ ਨੇ ਦੇਣਾ।
ਤੇ ਫਿਰ ਇਹ ਗੱਲ ਕਿਉਂ ਕਹੀ ਜਾ ਰਹੀ ਹੈ ਜਦ ਵੀ ਜਾਂ ਤਾਂ ਤੁਸੀਂ ਨੌਜਵਾਨਾਂ ਨੂੰ ਕਿਸਾਨੀ ਤੋਂ ਖੇਤੀ ਕਰੋ, ਜੇ ਕਿਸਾਨ ਆਪਣੀ ਮਰਜ਼ੀ ਨਾਲ ਫਸਲ ਉਗਾਉਂਦਾ ਤਾਂ ਵੀ ਸਰਕਾਰ ਨੂੰ ਪਰੇਸ਼ਾਨੀ, ਜੇ ਉਹ ਫ- ਸਰਕਾਰ ਫਿਰ ਉਹਦੇ ਉੱਤੇ ਰੋਕਾਂ ਕਿਉਂ ਲਾਉਂਦੀ ਵੀ ਦਸ ਜੂਨ ਨੂੰ ਤੁਸੀਂ ਝੋਨਾ ਬੀਜੋਗੇ?
ਕਹਿਣਾ ਬਹੁਤ ਸੌਖਾ, ਭਗਵੰਤ ਮਾਨ ਕਹਿੰਦਾ ਮੈਂ ਉਹ ਕੰਮ ਕਰ ਦੂੰਗਾ ਜਿਹਦੇ ਨਾਲ ਦੋ ਲੱਖ ਬੰਦੇ ਨੂੰ ਸਾਲ 'ਚ ਰੁਜ਼ਗਾਰ ਮਿਲ ਜੂਗਾ।
ਜੀ।
ਨਹੀਂ ਦਿੱਤਾ ਜਾ ਸਕਦਾ। ਭਗਵੰਤ ਮਾਨ ਜੀ ਦਾ ਇਹ ਗੱਲਾਂ ਕਹਿਣਾ, ਕਥਨੀ ਤੇ ਕਰਨੀ ਦੇ ਵਿੱਚ ਕੋਹਾਂ ਦਾ ਅੰਤਰ ਹੈ। ਇੰਡਸਟਰੀ ਨਹੀਂ ਆਏਗੀ, ਸਾਡੇ ਬੱਚਿਆਂ ਨੂੰ ਬਾਹਰ ਕਿਉਂ ਜਾਣਾ ਪਿਆ? ਕਿਉਂਕਿ ਉਹਨਾਂ ਨੂੰ ਰੁਜ਼ਗਾਰ ਨਹੀਂ। ਫਿਰ ਅਸੀਂ ਉਹਨਾਂ ਸਰਕਾਰਾਂ ਨੂੰ ਕਿਉਂ ਪਸੰਦ ਕਰਾਂਗੇ ਜਿਹੜੇ ਸਾਨੂੰ ਇੱਥੇ ਇੰਡਸਟਰੀ ਨਹੀਂ ਲੱਗਣ ਦਿੰਦੇ?
ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ Sanjhi Soch Tv ਤੇ ਅੱਜ ਅਸੀਂ ਗੱਲਬਾਤ ਕਰਾਂਗੇ ਪਟਿਆਲਾ ਸ਼ਹਿਰ ਦੇ ਵਿੱਚ, ਜਿੱਥੇ maharani preneet kaur ਜੋ ਕਿ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਇੱਕ ਜਿਹੜੀ meeting ਹੈ ਉਹ bhadson ਰੋਡ ਦੇ ਵਿੱਚ ਕੀਤੀ ਗਈ ਹੈ ਤੇ ਉੱਥੇ ਪਹੁੰਚੇ ਹੋਏ ਜਿਹੜੇ ਉਹਨਾਂ ਦੇ ਨੁਮਾਇੰਦੇ, ਉਹਨਾਂ ਦੇ ਵਰਕਰ ਨੇ, ਜੋ ਉਹਨਾਂ ਦੇ ਹੋਰ ਨਾਲ ਜੁੜੇ ਹੋਏ ਆਗੂ ਨੇ, ਉਹਨਾਂ ਦੇ ਵੱਲੋਂ ਵੀ ਇੱਥੇ ਸ਼ਮੂਲੀਅਤ ਕੀਤੀ ਗਈ ਤੇ ਭਰਵੀਂ ਸ਼ਮੂਲੀਅਤ ਸ਼ਮੂਲੀਅਤ ਹੋਈ ਹੈ। ਤੇ ਉਹਦੇ ਵਿੱਚ ਹੁਣ ਜਿਹੜੇ ਇਹ ਨੁਮਾਇੰਦੇ ਇੱਥੇ ਜਿੰਨੇ ਖੜ੍ਹੇ ਨੇ, ਜਾਂ ਕਹਿ ਲਈਏ ਕਿ ਇਹ ਉਹਨਾਂ ਦੇ ਆਗੂ ਨੇ, ਜੇ ਉਸਦੇ ਕੋਈ ਕਿਸੇ ਬਲਾਕ ਪ੍ਰਧਾਨ ਹੈ, ਕੋਈ ਜ਼ਿਲ੍ਹਾ ਪ੍ਰਧਾਨ ਹੈ ਜਾਂ ਫਿਰ ਕੋਈ ਹੋਰ ਪਿੰਡਾਂ ਦੇ ਨਾਲ ਜੁੜੇ ਹੋਏ ਪ੍ਰਧਾਨ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਉਹ ਵਰਕਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਭਾਜਪਾ ਕਿੰਨੇ ਤਰੀ ਢੰਗ ਦੇ ਨਾਲ ਜਾਂ ਕਿੰਨੇ ਵੱਡੇ ਦਾਅਵੇ ਦੇ ਨਾਲ ਇਸ ਪ- ਪਟਿਆਲਾ ਸ਼ਹਿਰ ਦੇ ਵਿੱਚ ਉਹਨਾਂ ਦੀ ਮਜ਼ਬੂਤੀ ਹੈ ਤੇ ਉਹ ਆਪਣੇ ਉਮੀਦਵਾਰ ਨੂੰ ਕਿਵੇਂ ਜਿਤਾ ਪਾਉਣਗੇ ਤੇ ਉਹਨਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਤੇ ਨਾਲ ਨਾਲ ਸਿਆਸੀ ਉਥਲ-ਪੁਥਲ ਦੇ ਬਾਰੇ ਵੀ ਜਾਣਾਂਗੇ। ਤੇ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹੋਏ ਜਾਣਦੇ ਇਹਨਾਂ ਲੋਕਾਂ ਦੀ ਰਾਏ ਕਿ ਭਾਜਪਾ ਨੂੰ ਇਹ ਵੋਟ ਕਿਉਂ ਦੇਣਗੇ ਤੇ ਇਹ ਭਾਜਪਾ ਨਾਲ ਜੁੜੇ ਕਿੱਦਾਂ ਹੋਏ ਆ। ਤੇ ਸਭ ਤੋਂ ਪਹਿਲਾਂ ਸਾਡੇ ਸਾਡੇ ਸਾਰਿਆਂ ਦਾ ਸਵਾਗਤ ਹੈ ਜੀ, ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਜੀ ਇੱਥੇ ਹੀ ਖੜ੍ਹੇ ਆ ਕਿ ਭਾਜਪਾ ਜਿਹੜੀ ਹੈ ਪਟਿਆਲੇ ਵਿੱਚ ਉਹਦੀ ਮਜ਼ਬੂਤੀ ਜਿਹੜੀ ਹੈ ਉਹ ਇਸ ਵੇਲੇ ਕਿੰਨੀ ਕੁ ਸਮਝਦੇ ਹੋ?
ਤੁਸੀਂ ਦੇਖ ਹੀ ਰਹੇ ਹੋ, maharani preneet kaur ਬੜੇ ਲੰਮੇ ਸਮੇਂ ਤੋਂ ਇਹ ਪਰਿਵਾਰ ਪੰਜਾਬ ਦੀ ਸੇਵਾ ਕਰਦਾ ਰਿਹਾ ਤੇ ਲੋਕਾਂ ਦੇ ਨਾਲ ਬਹੁਤ ਗਹਿਰੇ ਸੰਬੰਧ ਨੇ maharani preneet kaur ਜੀ ਦੀ ਤੇ ਪੰਜਾਬ ਦੇ ਲਈ ਮਹਾਰਾਜ ਸਾਹਿਬ ਨੇ ਬਹੁਤ ਕੰਮ ਕੀਤਾ।
ਜੀ।
ਇਸ ਕਰਕੇ ਲੋਕ ਬਹੁਤ ਤਨ ਮਨ ਧਨ ਦੇ ਨਾਲ ਮਹਾਰਾਣੀ ਸਾਹਿਬ ਨਾਲ ਜੁੜੇ ਹੋਏ ਨੇ। ਇਸ ਕਰਕੇ ਬੜੀ ਮ- ਮਜ਼ਬੂਤ ਸਥਿਤੀ ਹੈ।
ਤੇ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ ਤੇ ਉਦੋਂ ਮਜ਼ਬੂਤੀ ਦਾਅਵੇ ਸੀ, ਤੁਸੀਂ ਉਦੋਂ ਵੀ ਨਾਲ ਸੀਗੇ ਜਾਂ ਦੁਬਾਰਾ ਉਹਨਾਂ ਦੇ ਭਾਜਪਾ 'ਚ ਜਾਣ ਦੇ ਨਾਲ ਤੁਸੀਂ ਨਾਲ ਜੁੜੇ?
ਦੇਖੋ, ਪਟਿਆਲਾ ਇੱਕ ਇਹ ਸੀਟ ਆ ਜਿੱਥੇ ਮਹਾਰਾਜ ਸਾਹਿਬ ਦਾ ਤੇ ਮਹਾਰਾ ਮਹਾਰਾਣੀ ਸਾਹਿਬ ਦਾ ਆਪਣਾ ਦਬਦਬਾ ਹੈ, ਲੋਕਾਂ ਦੇ ਨਾਲ ਆਪ- ਆਪਣਾ ਲਿੰਕ ਨੇ ਤੇ ਉਹ ਲੋਕ ਪਾਰਟੀਬਾਜ਼ੀ ਨਹੀਂ ਦੇਖਦੇ, ਉਹ ਸਿਰਫ ਮਹਾਰਾਜਾ ਪਰਿਵਾਰ ਨਾਲ ਖੜੇ ਨੇ ਜੀ।
ਜੀ ਜੀ ਸਰ, ਤੁਹਾਡਾ ਨਾਮ ਜੀ?
ਗੁਰਭਜਨ ਸਿੰਘ ਲਚਕਾਣੀ, ਆਲੋਵਾਲ ਮੰਡਲ ਪ੍ਰਧਾਨ ਆ ਜੀ ਉਹਦੇ ਤੋਂ। ਤੇ ਸਾਡਾ ਪ੍ਰੋਗਰਾਮ ਸੀ ਗੁਰਧਿਆਨ ਜੀ ਵਰਨ ਤੇ ਨੇ ਦੋ ਮੰਡਲਾਂ ਦਾ ਉਰੇ ਪ੍ਰੋਗਰਾਮ ਸੀ, ਵਧੀਆ ਪ੍ਰੋਗਰਾਮ ਹੋਇਆ, ਵਧੀਆ ਇਕੱਠ ਹੋਇਆ ਜੀ।
ਜੀ ਜੀ।
ਤੇ ਮਹਾਰਾਣੀ ਸਾਹਿਬ ਨੂੰ ਅਸੀਂ ਇੱਥੋਂ ਵਧੀਆ ਲੀਡ ਨਾਲ ਜਿਤਾਵਾਂਗੇ ਜੀ। ਪਿੰਡਾਂ ਵਿੱਚ ਵਧੀਆ ਪ੍ਰਭਾਵ ਆ, ਜਿਹੜਾ ਆਪਾਂ ਕਹਿੰਦੇ ਹਾਂ ਵੀ ਕਿਸਾਨਾਂ ਦਾ, ਮੇਰੇ ਏਰੀਏ ਦੇ ਵਿੱਚ ਹਾਲ ਤੱਕ ਕੋਈ ਕਿਸਾਨਾਂ ਦਾ ਵਿਰੋਧ ਨਹੀਂ ਹੋਇਆ ਵੀ ਕਿਸਾਨਾਂ ਨੇ, ਉਹ ਵੀ ਸਾਡੇ ਹੀ ਭਾਈ ਨੇ ਜੀ, ਅਸੀਂ ਵੀ ਕਿਸਾਨਾਂ ਦੇ ਵਿੱਚ ਹੀ ਹਾਂ, ਅਸੀਂ ਵੀ ਖੇਤੀ ਕਰਦੇ ਹਾਂ ਜੀ।
ਜੀ।
ਠੀਕ ਆ ਜੀ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸਰ।
ਤੇ ਇਸ ਵੇਲੇ ਤਾਂ ਕਾਫੀ ਜ਼ਿਆਦਾ ਪੂਰੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਭਾਜਪਾ ਦੇ ਜਾਂ ਬਾਹਰ ਵੀ ਗੱਲ ਕਰਨੇ, ਹਰਿਆਣਾ 'ਚ ਵੀ ਗੱਲ ਕਰਦੇ ਆ, ਤੇ ਇਸ ਵੇਲੇ ਕਿਸਾਨਾਂ ਵੱਲ ਤਾਂ ਵਿਰੋਧ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਹੈ, ਉਹਨੂੰ ਕਿਵੇਂ ਦੇ?
ਦੇਖੋ ਜੀ, ਚਲੋ ਉਹਨਾਂ ਦਾ ਵੀ ਹੱਕ ਆ ਆਪਣੇ ਹੋਣੇ, ਪਰ ਅਸੀਂ ਐਂ ਕਹਿੰਦੇ ਹਾਂ ਵੀ ਸਾਰੇ ਪਾਰਟੀਆਂ ਦਾ ਸੋਚਣਾ ਚਾਹੀਦਾ ਉਹਨਾਂ ਨੂੰ।
ਜੀ
ਇਕੱਲਾ ਭਾਜਪਾ ਦਾ ਵਿਰੋਧ ਕਰ ਰਹੇ ਨੇ ਜੀ ਉਹ, ਇਹਦਾ ਮਤਲਬ ਉਹਦੇ ਵਿੱਚ ਜਿਹੜੇ ਬੰਦੇ ਨੇ ਕੁਛ ਇਸ ਤਰ੍ਹਾਂ ਦੇ ਰਲੇ ਹੋਏ ਨੇ ਜਿਹੜੇ ਕਿ ਉਹ ਪਾਰਟੀਆਂ ਦੇ ਬੰਦੇ ਨੇ ਜੀ।
ਜੀ। ਤੇ ਇਸ ਵੇਲੇ ਤੁਸੀਂ ਇਹਨੂੰ ਕਿਵੇਂ ਮੰਨਦੇ ਹੋ ਕਿ ਜਿਹੜੇ ਵੋਟਰ ਨੇ ਉਹ ਅਸਲ 'ਚ ਭਾਜਪਾ ਨੂੰ ਵੋਟ ਕਿਉਂ ਕਰਨਗੇ?
ਭਾਜਪਾ ਨੂੰ ਵੋਟ ਤਾਂ ਕਰਨਗੇ ਜੀ, ਦੇਖੋ ਜੀ ਪੰਜ ਲੱਖ ਦਾ ਬੀਮਾ ਮੋਦੀ ਦਾ, ਮੋਦੀ ਸਰਕਾਰ ਨੇ ਦਿੱਤਾ ਵਾ।
ਜੀ
ਉਹ ਤੋਂ ਬਾਅਦ ਇੱਕ vishwakarma yojana ਜੀ, ਜਿਹੜੇ ਐਸ ਸੀ ਬੀ ਸੀ ਭਾਈਚਾਰਾ ਜਿਹੜਾ ਕਿ ਕਿਰਤ ਕਰਨ ਵਾਲਾ, ਉਹਨਾਂ ਨੂੰ ਤਿੰਨ ਤਿੰਨ ਲੱਖ ਰੁਪਈਆ ਕਿਰਤ ਕਰਨ ਵਾਸਤੇ, ਜਿਨ੍ਹਾਂ ਨੇ ਕੰਮ ਰੋਜ਼ਗਾਰ ਤੋਰਨਾ ਆਪਣਾ, ਉਹਨਾਂ ਨੂੰ ਮੋਦੀ ਜੀ ਦੀ ਗਾਰੰਟੀ ਤੇ ਤਿੰਨ ਤਿੰਨ ਲੱਖ ਰੁਪਈਆ ਮਿਲ ਰਿਹਾ ਜੀ।
ਜੀ। ਸਿਰਫ ਕੁਝ ਗਰੰਟੀਆਂ ਨੇ, ਹੋਰ ਕੁਝ ਜਿਹੜੀਆਂ ਗਰੰਟੀਆਂ ਪਹਿਲਾਂ ਦਿੱਤੀਆਂ ਗਈਆਂ ਨੇ, ਜੇ ਅਸੀਂ ਅੱਜ ਦੇਖਦੇ ਹਾਂ, ਤੁਸੀਂ ਗਰੰਟੀਆਂ ਦੀ ਗੱਲ ਕੀਤੀ ਤਾਂ ਗਰੰਟੀਆਂ ਦੇ ਮਾਮਲੇ ਤਾਂ ਪਹਿਲਾਂ ਵੀ ਕਈ ਗਰੰਟੀਆਂ ਪੂਰੀਆਂ ਨਹੀਂ ਹੋ ਸਕੀਆਂ ਜਿੰਨੀਆਂ ਕੀਤੀਆਂ, ਤੇ ਅੱਜ ਤੱਕ ਕਹਿ ਰਹੇ ਵੀ ਸਾਰੀਆਂ ਕਿਸੇ 'ਚ ਵੀ ਪੂਰਾ ਨਹੀਂ ਹੋਇਆ।
ਦੇਖੋ ਸਾਰੀਆਂ ਜੇ ਆਪਾਂ ਕਹੀਏ ਵੀ ਸੌ ਦਾ ਸੌ ਪਰਸੈਂਟ ਨਹੀਂ ਹੋ ਸਕਦਾ ਹੁੰਦਾ, ਨੱਬੇ ਪਰਸੈਂਟ ਤਾਂ ਹੋ ਗਈਆਂ ਜੀ, ਉਹ ਤਾਂ ਆਪਾਂ ਦੇਖਦੇ ਹੀ ਹਾਂ। ਦਸ ਪਰਸੈਂਟ ਨੇ ਜਿਹੜੀਆਂ ਆਉਣ ਵਾਲੇ ਸਮੇਂ 'ਚ ਹੋ ਜਾਣਗੀਆਂ ਉਹ।
ਤੇ ਮੋਦੀ ਸਰਕਾਰ ਦੇ ਇਸ ਵੇਲੇ ਜੇ ਦੇਖਦੇ ਹਾਂ ਤਾਂ, ਸਰ ਤੁਹਾਡਾ ਨਾਮ ਜੀ ਪਹਿਲਾਂ?
ਬਲਜੀਤ ਸਿੰਘ ਉਮਰੋਦੇ ਤੋਂ ਜੀ।
ਜੀ ਜੀ। ਤੇ ਇਸ ਵੇਲੇ ਜੇ ਮੋਦੀ ਸਰਕਾਰ ਦੀ ਗੱਲ ਕਰੀਏ ਤਾਂ ਪਹਿਲਾਂ ਜਿਹੜਾ ਸੀ ਸਾਡੇ ਦੇਸ਼ ਦੇ ਉੱਤੇ ਚਾਲੀ ਲੱਖ ਕਰੋੜ ਦਾ ਕਰਜ਼ਾ ਸੀ, ਤੇ ਹੁਣ ਜਿਹੜਾ ਵੱਧ ਕੇ ਇੱਕ ਸੌ ਚੁਰਾਸੀ ਲੱਖ ਕਰੋੜ ਜਿਹੜਾ ਜਿਹੜਾ ਆ ਜਾਓ ਸਰ ਇੱਥੇ ਜੀ। ਤੇ ਇਸ ਵੇਲੇ ਜੇ ਸਰ ਗੱਲ ਕਰੀਏ ਤਾਂ ਭਾਰਤ ਦੇ ਉੱਤੇ ਜਿਹੜਾ ਚਾਲੀ ਲੱਖ ਕਰੋੜ ਦਾ ਕਰਜ਼ਾ ਸੀ, ਪਰ ਹੁਣ ਵੱਧ ਕੇ ਜਿਹੜਾ ਇੱਕ ਸੌ ਚੁਰਾਸੀ ਲੱਖ ਕਰੋੜ ਤੇ ਪਹੁੰਚ ਗਿਆ। ਜੇ ਅਸੀਂ ਨਹੀਂ ਕਹਿੰਦੇ, ਇਹ ਵਿੱਤ ਮੰਤਰੀ ਜੋ ਭਾਜਪਾ ਦੇ ਇਸ ਵੇਲੇ ਨੇ ਨਿਰਮਲਾ ਸੀਤਾਰਮਨ, ਉਹਨਾਂ ਦੀ ਨੋਟੀਫਿਕੇਸ਼ਨ ਹੈ, ਉਹਦੇ ਉੱਤੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਭਾਵੇਂ ਸਟੇਟ ਗੌਰਮੈਂਟ ਹੋਵੇ, ਭਾਵੇਂ ਸੈਂਟਰ ਗੌਰਮੈਂਟ ਹੋਵੇ, ਜਿੱਥੋਂ ਤੱਕ ਸਵਾਲ ਹੈ ਕਰਜ਼ੇ ਸਾਰੀਆਂ ਸਰਕਾਰਾਂ ਲੈਂਦੀਆਂ ਨੇ।
ਜੀ ਜੀ
ਇਹ ਵਰਲਡ ਬੈਂਕ ਬਣੇ ਹੀ ਇਸ ਕਰਕੇ ਹੈ ਕਿ ਉਹ ਵੱਖ-ਵੱਖ ਦੇਸ਼ਾਂ ਨੂੰ ਕਰਜ਼ਾ ਦਿੰਦਾ।
ਜੀ
ਸਵਾਲ ਇਹ ਪੈਦਾ ਹੁੰਦਾ ਕਿ ਤੁਸੀਂ ਕਰਜ਼ਾ ਲੈ ਕੇ ਉਹਦਾ ਕਰਦੇ ਕੀ ਹੋ? ਜੇ ਕਰਜ਼ਾ ਲੈ ਕੇ ਦੇਸ਼ ਡਿਵੈਲਪਮੈਂਟ ਕਰਦਾ ਹੈ, ਤਰੱਕੀ ਕਰਦਾ ਹੈ, ਤਾਂ ਉਹਦੇ ਵਿੱਚ ਕੋਈ ਹਰਜ ਨਹੀਂ ਹੁੰਦਾ, ਕਿਉਂਕਿ ਜੇਕਰ ਉਹ ਡਿਵੈਲਪਮੈਂਟ ਕਰਦਾ ਤਾਂ ਉਹ ਕਰਜ਼ਾ ਮੋੜਨਾ ਆਸਾਨ ਹੁੰਦਾ।
ਠੀਕ ਹੈ ਜੀ।
ਇਹਦੇ ਉਲਟ ਜੇ ਮੈਂ ਤੁਹਾਨੂੰ ਪੰਜਾਬ ਦੀ ਐਗਜ਼ਾਮਪਲ ਦੇਵਾਂ, ਪੰਜਾਬ ਦੀ ਇਹ ਐਗਜ਼ਾਮਪਲ ਹੈ ਕਿ ਜਿਹੜੀ ਸ਼ੁਰੂਆਤ ਭਗਵੰਤ ਮਾਨ ਜੀ ਨੇ ਕੀਤੀ ਹੈ ਪਹਿਲੇ ਡੇਢ ਸਾਲ ਤੋਂ, ਉਹ ਸਾਢੇ ਸੈਂਤੀ ਹਜ਼ਾਰ ਰੁਪਏ ਕਰੋੜ ਤੋਂ ਸਟਾਰਟ ਹੋਈ ਹੈ।
ਜੀ। ਜੀ। ਜੀ।
ਭਾਵ ਇਹ ਹੈ ਕਿ ਇੱਕ ਦਿਨ ਦਾ ਲਗਭਗ ਪੰਦਰਾਂ ਸੌ ਕਰੋੜ ਰੁਪਈਆ ਜਿਹੜਾ ਹੈ ਪੰਜਾਬ ਸਰਕਾਰ ਕਰਜ਼ਾ ਲੈਂਦੀ ਹੈ।
ਜੀ।
ਤੇ ਉਹਦੇ ਨਾਲ ਨਾਲ ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਜਿਹੜੀ ਕਿਸਾਨ ਯੂਨੀਅਨ ਸ਼ੰਭੂ ਬਾਰਡਰ 'ਤੇ ਬੈਠਦੀ ਹੈ ਜਾਂ ਉਹ ਕਿਸੇ ਰੇਲਵੇ ਟਰੈਕ 'ਤੇ ਬੈਠਦੀ ਹੈ, ਲਗਭਗ ਛੇ ਸੌ ਤੋਂ ਲੈ ਕੇ ਅੱਠ ਸੌ ਕਰੋੜ ਦਾ ਰੋਜ਼ ਨੁਕਸਾਨ ਉਹ ਕਰਦੀ ਹੈ।
ਜੀ। ਜੀ। ਜੀ।
ਇਹੀ ਕਾਰਨ ਹੈ ਕਿ ਜਿਹੜੀਆਂ ਕਿਸਾਨ ਯੂਨੀਅਨਾਂ ਨੂੰ ਪੰਜਾਬ ਦਾ ਕਿਸਾਨ ਆਪਣੇ ਗੁਰੂ, ਆਪਣੇ ਪੀਰ, ਆਪਣਾ ਸਭ ਕੁਝ ਮੰਨਦਾ ਸੀ ਕਿ ਉਹ ਸਾਡੇ ਆਉਣ ਵਾਲੇ ਸਮੇਂ ਦੇ ਰਾਖੇ ਨੇ, ਉਹਨਾਂ ਕਿਸਾਨ ਯੂਨੀਅਨਾਂ ਨੂੰ ਲੋਕ ਅੱਜ ਨਫ਼ਰਤ ਕਿਉਂ ਕਰਨ ਲੱਗੇ ਨੇ? ਕਿਉਂਕਿ ਜਿਹੜੀਆਂ ਪਿਛਲੇ ਸਾਲਾਂ ਤੋਂ ਕਿਸਾਨਾਂ ਵੱਲੋਂ ਦਿੱਤੇ ਗਏ ਲਗਾਤਾਰ ਧਰਨੇ ਨੇ, ਉਹਨਾਂ ਨੇ ਪੰਜਾਬ ਨੂੰ ਉਜਾੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਜੀ। ਜੀ।
ਕਿਉਂਕਿ ਜਦੋਂ ਜਿੱਥੇ ਕਿਤੇ ਕੋਈ ਇੰਡਸਟਰੀ ਲੱਗਣ ਦੀ ਗੱਲ ਚੱਲਦੀ ਹੈ ਤਾਂ ਕਿਸਾਨ ਯੂਨੀਅਨ ਉੱਥੇ ਧਰਨਾ ਦਿੰਦੀ ਹੈ।
ਤੇ ਉੱਥੇ ਉਹਦੇ 'ਚ ਗੱਲ ਮਾਮਲਾ ਇਹ ਹੁੰਦਾ ਕਿ ਜਦੋਂ ਪੰਜਾਬੀਆਂ ਨੂੰ ਉਹਦੇ ਵਿੱਚ ਯੋਗਦਾਨ ਨਹੀਂ ਦਿੱਤਾ ਜਾਊਗਾ ਜਾਂ ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲਣਗੀਆਂ, ਤਾਂ ਫਿਰ ਤੁਸੀਂ ਵੀ ਉਹਦੇ ਲਈ ਧਰਨਾ ਤਾਂ ਦਓਗੇ ਜੀ।
ਗੱਲ ਇਹਦੇ ਵਿੱਚ ਇਹ ਹੁੰਦੀ ਹੈ, ਮੈਂ ਇੱਕ ਗੱਲ ਤੁਹਾਨੂੰ ਸਮਝਾਉਣੀ ਚਾਹੁੰਦਾ ਕਿ ਨੌਕਰੀਆਂ ਸਰਕਾਰ ਕੋਈ ਵੀ ਨਹੀਂ ਦੇ ਸਕਦੀ ਹੁੰਦੀ।
ਮੈਂ ਜੀ।
ਜਿਹੜੀ ਪੰਜਾਬ ਦੀ agriculture ਹੈ, ਕਿਸਾਨ, ਕੋਈ ਵੀ ਦੇਸ਼ ਦੀ, ਕਿਸੇ ਵੀ ਦੇਸ਼ ਦੀ, ਇਹ ਵਰਲਡ ਫੈਕਟ ਹੈ ਕਿ ਖੇਤੀ agriculture ਜਿਹੜਾ ਉਹ ਕਿਸੇ ਨੂੰ ਰੁਜ਼ਗਾਰ ਨਹੀਂ ਦੇ ਸਕਦਾ, ਉਹ ਇੱਕ PART TIME ਕਿੱਤਾ ਹੁੰਦਾ ਹੈ।
ਜੀ। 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 ਜੀ।
ਜਦੋਂ ਵੀ ਤੁਹਾਨੂੰ ਰੁਜ਼ਗਾਰ ਮਿਲਣਾ, ਰੁਜ਼ਗਾਰ ਇੰਡਸਟਰੀ ਨੇ ਦੇਣਾ।
ਜੀ।
ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਦੱਸਾਂ, ਇੰਡੀਆ ਦੇ ਵਿੱਚ ਟੀ ਸੀ ਐਸ ਕੰਪਨੀ ਹੈ, ਲਗਭਗ ਸਵਾ ਲੱਖ ਬੰਦੇ ਤੋਂ ਵੱਧ ਰੁਜ਼ਗਾਰ ਦਿੰਦੀ ਹੈ।
ਜੀ। ਜੀ।
ਇਸ ਦੇ ਨਾਲ ਨਾਲ ਹੀ ਤੁਹਾਡੇ ਕੋਲ ਇਨਫੋਸਿਸ ਹੈ, ਵਿਪਰੋ ਹੈ, ਇਹ ਇਹ ਕੰਪਨੀਆਂ ਨੇ ਜਿਹੜੀਆਂ ਵੱਧ ਤੋਂ ਵੱਧ ਰੁਜ਼ਗਾਰ ਦੇ ਰਹੀਆਂ ਨੇ।
ਜੀ। ਜੀ। ਜੀ।
ਅੰਕੜਿਆਂ ਦੇ ਵਿੱਚ ਕਹਿਣਾ ਬਹੁਤ ਸੌਖਾ, ਭਗਵੰਤ ਮਾਨ ਕਹਿੰਦਾ ਮੈਂ ਉਹ ਕੰਮ ਕਰ ਦੂੰਗਾ ਜਿਹਦੇ ਨਾਲ ਦੋ ਲੱਖ ਬੰਦੇ ਨੂੰ ਸਾਲ 'ਚ ਰੁਜ਼ਗਾਰ ਮਿਲ ਜੂਗਾ, ਨਹੀਂ ਦਿੱਤਾ ਜਾ ਸਕਦਾ।
ਜੀ।
ਮਾਰੂਤੀ ਕੰਪਨੀ ਦੇ ਵਿੱਚ ਜਿਹੜੇ ਉਹਨਾਂ ਦੇ ਆਪਣੇ ਅੰਕੜੇ ਨੇ, ਉਹਦੇ ਮੁਤਾਬਕ ਸਿਰਫ ਪੱਚੀ ਹਜ਼ਾਰ ਬੰਦਾ ਉਹਨਾਂ ਦਾ ਆਪਣਾ। ਜਿਹੜੀ ਜਿੱਥੇ ਵੀ ਕਿਤੇ ਤੁਹਾਡੀ ਏਜੰਸੀ ਹੁੰਦੀ ਆ, ਉਹ ਏਜੰਸੀ ਵਾਲਿਆਂ ਦੇ ਨਿੱਜੀ ਬੰਦੇ ਹੁੰਦੇ ਨੇ, ਲੇਕਿਨ ਮਾਰੂਤੀ ਉਦਯੋਗ ਕਿੱਡਾ ਵੱਡਾ, ਉਹ ਸਿਰਫ ਪੱਚੀ ਹਜ਼ਾਰ ਦੇ ਸਕਿਆ।
ਜੀ।
ਭਗਵੰਤ ਮਾਨ ਜੀ ਦਾ ਇਹ ਗੱਲਾਂ ਕਹਿਣਾ, ਕਥਨੀ ਤੇ ਕਰਨੀ ਦੇ ਵਿੱਚ ਕੋਹਾਂ ਦਾ ਅੰਤਰ ਹੈ।
ਤੁਸੀਂ ਹੁਣੇ
ਜਦੋਂ ਤੁਹਾਡੀ ਸੁਣੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੇ ਪੰਜਾਬ ਦੇ ਵਿੱਚ ਇੰਡਸਟਰੀ ਨਹੀਂ ਆਏਗੀ, ਸਾਡੇ ਬੱਚਿਆਂ ਨੂੰ ਬਾਹਰ ਕਿਉਂ ਜਾਣਾ ਪਿਆ?
ਪਹਿਲਾਂ ਮੈਂ ਤੁਹਾਡੀ ਗੱਲ ਦਾ ਜੀ।
ਕਿਉਂਕਿ ਉਹਨਾਂ ਨੂੰ ਰੁਜ਼ਗਾਰ ਨਹੀਂ। ਫਿਰ ਅਸੀਂ ਉਹਨਾਂ ਸਰਕਾਰਾਂ ਨੂੰ ਕਿਉਂ ਪਸੰਦ ਕਰਾਂਗੇ ਜਿਹੜੇ ਸਾਨੂੰ ਇੱਥੇ ਇੰਡਸਟਰੀ ਨਹੀਂ ਲੱਗਣ ਦਿੰਦੇ, ਜਿਹੜੇ ਲੋਕ ਸਾਡੇ ਇੰਡਸਟਰੀ ਦਾ ਵਿਰੋਧ ਕਰਦੇ ਨੇ, ਸਾਡੇ ਪੰਜਾਬ ਦੀ ਤਰੱਕੀ ਦੇ ਵਿੱਚ ਰੋਕ ਪਾਉਂਦੇ ਨੇ?
ਜੀ। ਜੀ।
ਅਸੀਂ ਉਹ ਕਿਸਾਨ ਆ, ਅਸੀਂ ਕਿਸਾਨਾਂ ਦੇ ਵਿੱਚੋਂ ਆ, ਅਸੀਂ ਅੱਕ ਕੇ ਇਹਨਾਂ ਲੋਕਾਂ ਦੇ ਨਾਲ ਨਹੀਂ ਤੁਰ ਰਹੇ, ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ। ਰੁਜ਼ਗਾਰ ਸਿਰਫ ਇੰਡਸਟਰੀਲਿਸਟ ਦੇ ਸਕਦੇ ਨੇ, ਕਾਰਪੋਰੇਸ਼ਨ ਦੇ ਸਕਦੀ ਹੈ।
ਤੁਸੀਂ ਹੁਣੀ ਥੋੜ੍ਹੀ ਦੇਰ ਪਹਿਲਾਂ ਕਿਹਾ ਵੀ ਜਿਹੜਾ ਖੇਤੀ ਹੈ ਉਹ PART TIME ਕਿੱਤਾ ਹੈ, ਤੁਸੀਂ ਕਿਹਾ ਕਿ ਖੇਤੀ PART TIME ਕਿੱਤਾ ਹੈ, ਉਹ ਰੁਜ਼ਗਾਰ ਦੇ ਵਿੱਚ ਨਹੀਂ ਆਉਂਦਾ, ਤੇ ਫਿਰ ਇਹ ਗੱਲ ਕਿਉਂ ਕਹੀ ਜਾ ਰਹੀ ਹੈ ਜਦ ਵੀ ਜਾਂ ਤਾਂ ਤੁਸੀਂ ਨੌਜਵਾਨਾਂ ਨੂੰ ਕਿਸਾਨੀ ਤੋਂ ਖੇਤੀ ਕਰੋ, ਜੇ ਕਿਸਾਨ ਆਪਣੀ ਮਰਜ਼ੀ ਨਾਲ ਫਸਲ ਉਗਾਉਂਦਾ ਤਾਂ ਵੀ ਸਰਕਾਰ ਨੂੰ ਪਰੇਸ਼ਾਨੀ, ਜੇ ਉਹ ਫ- ਸਰਕਾਰ ਫਿਰ ਉਹਦੇ ਉੱਤੇ ਰੋਕਾਂ ਕਿਉਂ ਲਾਉਂਦੀ ਵੀ ਦਸ ਜੂਨ ਨੂੰ ਤੁਸੀਂ ਝੋਨਾ ਬੀਜੋਗੇ, ਫਲਾਣੀ ਦਿਨ ਨੂੰ ਤੁਸੀਂ ਇਹ ਕਰੋਗੇ? ਜਦੋਂ PART TIME ਹੀ ਕੀਤਾ ਫਿਰ ਸਰਕਾਰਾਂ ਦਾ ਉਹਦੇ ਉੱਤੇ ਦਖਲਅੰਦਾਜ਼ੀ ਕਿਉਂ?
ਸੁਣੋ, ਇਹਦੇ ਵਿੱਚ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਅਜੋਕੀ ਖੇਤੀ ਆ ਧਾਨ ਦੀ ਤੇ ਗੇਹੂੰ ਦੀ, ਕਣਕ ਜਿਹਨੂੰ ਕਹਿੰਦੇ ਆ, ਇਹ ਲਗਾਤਾਰ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਹੈ, ਜਿਹਦੇ ਕਾਰਨ ਸਾਨੂੰ ਅੱਜ ਹੇਠਲੇ ਪਾਣੀ ਦੀ ਸਮੱਸਿਆ ਹੋ ਚੁੱਕੀ ਆ।
ਜੀ ਹਾਂਜੀ ਹਾਂਜੀ ਜੀ। ਜੀ।
ਜਿਹੜੀ ਗੱਲ ਕਿ ਇੱਕ ਵਾਰੀ ਜੌਹਲ ਸਾਹਿਬ, ਜਿਹੜੇ ਕਿ ਬਹੁਤ ਵੱਡੇ ਇਕਨੋਮਿਸਟ ਹੋਏ ਨੇ, ਸਰਦਾਰਾ ਸਿੰਘ ਜੌਹਲ ਜੀ, ਉਹਨਾਂ ਨੂੰ ਇੱਕ ਸਵਾਲ ਕੀਤਾ ਗਿਆ ਸੀ, ਕਿਸਾਨਾਂ ਵੱਲੋਂ ਦੀਆਂ ਯੂਨੀਅਨਾਂ ਵੱਲੋਂ ਕੀਤਾ ਗਿਆ ਸੀ।
ਜੀ। ਜੀ।
ਉਹਨਾਂ ਨੇ ਕਿਹਾ ਸੀਗਾ ਕਿ ਇਹ ਧਾਨ ਲਾਉਣਾ ਛੱਡ ਦਿਓ। ਤਾਂ ਉਹਨਾਂ ਨੇ ਇਹ ਕੀਤਾ ਸੀ, ਅਸੀਂ ਲਾਈਏ ਕੀ? ਕਹਿੰਦੇ ਉਹ ਚੀਜ਼ਾਂ ਉਗਾਓ ਜਿਹੜੀਆਂ ਜਿਸ ਦਿਨ ਪਾਣੀ ਮੁੱਕ ਗਿਆ ਫੇਰ ਵੀ ਤਾਂ ਉਗਾਓਗੇ। ਸੋ ਇਸ ਕਰਕੇ ਇਹ ਪ੍ਰੀਕਾਸ਼ਨਰੀ ਮੈਯਰਸ ਨੇ, ਇਸ ਕਰਕੇ ਕਿ ਪਾਣੀ ਦੀ ਜ਼ਿਆਦਾ ਵਰਤੋਂ ਜਿਹੜੀ ਨਾ ਹੋਵੇ, ਇਸ ਕਰਕੇ ਉਹ ਜੂਨ ਦੀਆਂ ਤੇ ਉਹਨਾਂ ਦੇ ਸਮਾਂ ਦਿੱਤਾ ਜਾ ਰਿਹਾ। ਇਹ ਬਿਲਕੁਲ ਉੱਦਾਂ ਦੀ ਗੱਲ ਹੁੰਦੀ ਹੈ ਕਿ ਇੱਕ ਘਰ ਦੇ ਵਿੱਚ ਜੇ ਦਸ ਮਣ ਕਣਕ ਹੈ, ਦਸ ਮਣ ਕਣਕ ਜਿਹੜੀ ਹੈ ਤਿੰਨ ਜੀਆਂ ਦਾ ਸਾਲ ਕੱਢ ਦਿੰਦੀ ਹੈ, ਲੇਕਿਨ ਜੇ ਆਪਾਂ ਪੰਜ ਸੌ ਬੰਦੇ ਦਾ ਲੰਗਰ ਲਾਵਾਂਗੇ ਨਾ, ਦੋ ਦਿਨ ਲਾ ਲਾਂਗੇ, ਤਿੰਨ ਦਿਨ ਲਾ ਲਾਂਗੇ, ਉਸ ਤੋਂ ਬਾਅਦ ਮੁੱਕ ਜਾਂਦੀ ਹੁੰਦੀ ਹੈ।
ਜੀ। ਜੀ, ਠੀਕ ਹੈ
ਸੋ ਇਸ ਕਰਕੇ ਹਰ ਚੀਜ਼ ਨੂੰ ਸੰਜਮ ਨਾਲ, ਜੋ ਸਾਡੇ ਅਸਾਸੇ ਨੇ, ਭਾਵੇਂ ਕੁਦਰਤ ਦੇ ਨੇ ਭਾਵੇਂ ਬਾਹਰਲੇ ਨੇ, ਉਹਨਾਂ ਨੂੰ ਸੰਜਮ ਨਾਲ ਵਰਤਣ ਦੀ ਲੋੜ ਹੈ।
ਜੀ। ਤੁਸੀਂ ਇੰਡਸਟਰੀ ਦੀ ਗੱਲ ਕੀਤੀ ਹੈ, ਜੇ ਇੰਡਸਟਰੀ ਦੇ ਮੈਂ ਹੁਣੀ ਪੰਜਾਬ 'ਚ ਹੀ ਖੜ੍ਹੇ ਹਾਂ ਆਪਾਂ ਪਟਿਆਲਾ ਸ਼ਹਿਰ ਦੇ ਵਿੱਚ, ਜਿੱਥੇ ਪਟਿਆਲਾ ਸ਼ਹਿਰ ਦੇ ਵਿੱਚ ਡੀ ਐਮ ਡਬਲਿਊ ਕੇਂਦਰ ਸਰਕਾਰ ਨੇ ਲਾਈ, ਕੇਂਦਰ ਦੀ ਹੈ ਰੇਲਵੇ, ਉਸ ਤੋਂ ਬਾਅਦ ਲਾ ਯੂਨੀਵਰਸਿਟੀ ਬਣੀ ਕੇਂਦਰ ਸਰਕਾਰ ਦੇ ਅੰਦਰ ਹੈ, ਸਪੋਰਟਸ ਯੂਨੀਵਰਸਿਟੀ ਬਣ ਰਹੀ ਹੈ ਉਹ ਵੀ ਕੇਂਦਰ ਸਰਕਾਰ ਦੇ ਅੰਡਰ ਹੈ। ਤਾਂ ਇੱਥੇ ਤੁਸੀਂ ਦੱਸੋ ਵੀ ਕਿੰਨੇ ਪੰਜਾਬੀਆਂ ਨੂੰ ਇਹਦੇ 'ਚ ਨੌਕਰੀਆਂ ਮਿਲੀਆਂ?
ਇਹਦੇ ਵਿੱਚ ਤੁਹਾਨੂੰ ਇੱਕ ਗੱਲ ਮੈਂ ਫੇਰ ਦੱਸਣੀ ਚਾਹੂੰਗਾ, ਜਿਹੜੇ ਗਲਤ ਅੰਕੜੇ ਹੁੰਦੇ ਨੇ, ਗਲਤ ਤੱਥ ਪੇਸ਼ ਕਰਨੇ ਹੁੰਦੇ ਨੇ, ਉਹ ਗਲਤ ਹੀ ਹੁੰਦੇ ਨੇ।
ਜੀ।
ਜਦੋਂ ਤੁਸੀਂ ਡੀ ਐਮ ਡਬਲਿਊ ਦੇ ਵਿੱਚ
ਜੀ
ਰੁਜ਼ਗਾਰ ਲਈ ਅਪਲਾਈ ਕਰੋਗੇ ਤਾਂ ਉਹਨੂੰ ਪੂਰੇ ਦੇ ਪੂਰੇ ਭਾਰਤ ਨੂੰ ਅਪਲਾਈ ਕਰਨ ਦੀ ਆਗਿਆ ਹੈ। ਉਹਦੇ ਵਿੱਚ ਕੰਪੀਟੀਸ਼ਨ ਦੇ, ਸੁਣੋ ਮੇਰੀ ਗੱਲ, ਪਹਿਲਾਂ ਪਹਿਲਾਂ ਮੇਰੀ ਗੱਲ ਨੂੰ ਪੂਰਾ ਹੋਣ ਦਿਓ, ਕਿਉਂਕਿ ਜਿਹੜਾ ਵੀ ਸੈਂਟਰ ਦਾ ਅਦਾਰਾ ਹੋਊਗਾ, ਭਾਵੇਂ ਉਹ ਬੈਂਕਿੰਗ ਸੈਕਟਰ ਹੈ, ਭਾਵੇਂ ਉਹ ਸਿਵਲ ਸਰਵਿਸਿਜ਼ ਨੇ, ਭਾਵੇਂ ਉਹ ਪੀ ਐਸ ਯੂ ਨੇ, ਜਿਹੜੇ ਬੈਂਕਿੰਗ ਸੈਕਟਰ ਹੈ ਇਹ ਵੀ ਪੀ ਐਸ ਯੂਜ਼ ਹੁੰਦੀਆਂ ਨੇ, ਇਹਨਾਂ ਦੇ ਵਿੱਚ ਤੁਸੀਂ ਆਲ ਇੰਡੀਆ ਲੈਵਲ ਦੇ ਉੱਤੇ ਅਪਲਾਈ ਕਰਨਾ ਹੁੰਦਾ, ਕੰਪੀਟੀਸ਼ਨ ਦੇ ਰਾਹੀਂ ਆਉਣਾ ਹੁੰਦਾ।
ਜਦੋਂ ਕੋਈ ਵੀ ਇੰਡਸਟਰੀ ਕਿਸੇ ਵੀ ਏਰੀਏ 'ਚ ਲਗਾਈ ਜਾਂਦੀ। ਜੀ, ਅੱਛਾ, ਠੀਕ ਹੈ, ਠੀਕ ਹੈ ਜੀ। ਜੀ। ਜੀ ਜੀ।
ਜਿਹੜਾ ਬੰਦਾ ਕੰਪੀਟੀਸ਼ਨ ਦੇ ਰਾਹੀਂ ਆਊਗਾ ਉਹਨੂੰ ਤੁਸੀਂ ਨਹੀਂ ਰੋਕ ਸਕਦੇ।
ਜੀ।
ਪੰਜਾਬ ਦੇ ਅਦਾਰਿਆਂ ਵਿੱਚ ਪੰਜਾਬ, ਹੁਣ ਇਹਦੇ ਵਿੱਚ ਇਹ ਹੈ ਕਿ ਆਪਾਂ ਆਪਣੀ ਕਮਜ਼ੋਰੀ ਨੂੰ ਭਾਪੀਏ ਕਿ ਸਾਡੇ ਪੰਜਾਬ ਦੇ ਬੱਚਿਆਂ ਨੇ ਕੰਪੀਟੀਸ਼ਨ ਲੜਨਾ ਛੱਡ ਦਿੱਤਾ ਹੈ, ਕਿਉਂਕਿ ਉਹ ਸਾਰਿਆਂ ਨੇ ਇਹ ਸੋਚ ਲਿਆ ਕਿ ਮੈਂ ਕੈਨੇਡਾ ਚਲੇ ਜਾਣਾ, ਮੈਂ ਯੂਕੇ ਚਲੇ ਜਾਣਾ।
ਜੀ। ਜੀ।
ਪਲੱਸ ਟੂ ਤੋਂ ਬਾਅਦ ਬੱਚੇ ਅੱਗੇ ਨਹੀਂ ਪੜ੍ਹ ਰਹੇ।
ਜੀ।
ਇਹੀ ਕਾਰਨ ਹੈ ਕਿ ਵੱਡੇ ਵੱਡੇ ਕਾਲਜ ਤੇ ਸਕੂਲ ਜਿਹੜੇ ਨੇ ਬੰਦ ਹੋਣ ਦੀ ਕਗਾਰ ਤੇ ਨੇ।
ਜੀ, ਇੱਥੇ ਮੈਂ ਤੁਹਾਨੂੰ ਪਹਿਲਾ ਸਵਾਲ ਇਹੀ ਕਰਨ ਲੱਗਾ ਸੀ ਕਿ ਜਦੋਂ ਕੋਈ ਵੀ ਇੰਡਸਟਰੀ ਕਿਸੇ ਵੀ ਸਟੇਟ 'ਚ ਜਾਂਦੀ ਆ ਤਾਂ ਉਹਦੇ ਨਾਲ ਇੱਕ ਰੇਸ਼ੋ ਤੈਅ ਕੀਤੀ ਜਾਂਦੀ ਹੈ।
ਵੀ ਇੰਨੇ ਪਰਸੈਂਟ ਸਾਡੇ ਬੰਦੇ ਇੱਥੇ ਹਾਜ਼ਰ ਹੋਣਗੇ, ਇੰਨੇ ਪਰਸੈਂਟ ਸਾਡੇ ਬੰਦਿਆਂ ਨੂੰ ਰੁਜ਼ਗਾਰ ਮਿਲੇਗਾ, ਤਾਂ ਤੁਹਾਨੂੰ ਲੱਗਦਾ ਵੀ ਕੇਂਦਰ ਦੇ ਵੱਲੋਂ ਜਿਹੜੀਆਂ ਤਿੰਨ ਮੈਂ ਚੀਜ਼ਾਂ ਗਿਣਾਈਆਂ ਨੇ ਉਹਨਾਂ ਦੇ ਵਿੱਚ ਉਸ ਰੇਸ਼ੋ ਨੂੰ ਸਹੀ ਦਰਸਾਇਆ ਗਿਆ?
ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਦੱਸ ਦੇਣੀ ਚਾਹੁੰਦਾ, ਜਿਹੜੀ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਆ, ਉਹਦੇ ਵਿੱਚ ਤਕਰੀਬਨ ਸਾਡੇ ਸਾਰੇ ਪੰਜਾਬ ਦੇ ਹੀ ਨੇ, ਕਿਉਂਕਿ ਉਹਨਾਂ ਦੇ ਵਿੱਚ ਸਾਨੂੰ ਕੋਈ ਸ਼ਰਤ ਨਹੀਂ ਹੈਗੀ।
ਜੀ,
ਹਾਂ, ਜਿਹੜੀ ਐਡਮਿਸ਼ਨ ਹੈ, ਐਡਮਿਸ਼ਨ ਵਾਕਈ ਇੱਥੇ ਪੰਜਾਬ ਦੇ ਅਠਾਰਾਂ ਸਟੂਡੈਂਟਾਂ ਨੂੰ ਮਿਲਦੀ ਹੈ ਇੱਕ ਸੌ ਅੱਸੀ ਦੇ ਵਿੱਚੋਂ, ਸਿਰਫ ਅਠਾਰਾਂ ਸੀਟਾਂ ਹੀ ਨੇ, ਕਿਉਂਕਿ ਉਹ ਸੈਂਟਰਲ ਲਾਅ ਯੂਨੀਵਰਸਿਟੀ ਹੈ, that is I I T of law ਜਿਹਨੂੰ ਕਹਿੰਦੇ ਆ।
ਜੀ, ਜੀ, ਬਿਲਕੁਲ ਜੀ,
ਉਹ ਬਹੁਤ ਵੱਡਾ ਅਦਾਰਾ ਹੈ ਜਿਹਦੇ ਵਿੱਚ ਤੁਹਾਨੂੰ ਪਤਾ ਵੀ ਚੌਵੀ ਜਾਂ ਪੱਚੀ ਸਟੇਟਾਂ ਦੇ ਬੱਚੇ ਪੜ੍ਹਦੇ ਨੇ ਇਹਦੇ 'ਚ, ਰਾਜੀਵ ਗਾਂਧੀ 'ਚ।
ਜੀ, ਬਿਲਕੁਲ, ਹਾਂਜੀ
ਸੋ ਉਹ ਜਿਹੜੇ ਨੇ ਉਹ ਮੈਰਿਟ ਦੇ ਆਧਾਰ 'ਤੇ ਆਉਂਦੇ ਨੇ, ਉਹਦੇ ਬਾਰੇ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਜੀ।
ਸਰ
ਤੇ ਇਹਦੇ ਨਾਲ ਇੱਕ ਤੁਹਾਡੇ ਨਾਲ ਸਵਾਲ ਜ਼ਰੂਰ ਰਹੂਗਾ। ਤੁਸੀਂ ਥੋੜ੍ਹੀ ਦੇਰ ਪਹਿਲਾਂ ਦੇਸ਼ ਦੇ ਲਾਹੇਵੰਦ ਕਿੱਤੇ ਦੀ ਗੱਲ, ਇੰਡਸਟਰੀ ਦੀ ਗੱਲ ਕੀਤੀ ਹੈ, ਤੇ ਉਹਦੇ ਵਿੱਚ ਜੇ ਹੁਣ ਦੇਖਿਆ ਜਾਵੇ ਤਾਂ ਤੁਸੀਂ ਕਿਹਾ ਵੀ ਸਾਡਾ ਸੂਬਾ ਦੇਸ਼ ਹੈ ਖੁਸ਼ਹਾਲ ਚੱਲ ਰਿਹਾ, ਕਰਜ਼ਾ ਲੈ ਕੇ ਜੇ ਕਿਸੇ ਸਹੀ ਕੰਮ ਤੇ ਲਾਇਆ ਜਾਂਦਾ ਤਾਂ ਉਹ ਕਰਜ਼ਾ ਵੀ ਸਾਨੂੰ ਫਿਰ ਲੈ ਲੈਣਾ ਚਾਹੀਦਾ। ਤਾਂ ਜੀ, ਉਹਦੇ ਵਿੱਚ ਜੇ ਹੁਣ ਦੇਖਿਆ ਜਾਵੇ ਤਾਂ ਫਿਰ ਜੇ ਅਸੀਂ ਕਰਜ਼ਾ ਲੈ ਕੇ ਡਿਵੈਲਪਮੈਂਟ ਕਰ ਰਹੇ ਹਾਂ ਤਾਂ ਫਿਰ ਅਸੀਂ ਉਸ ਚੀਜ਼ ਨੂੰ ਕਰਜ਼ੇ ਵੱਲ ਅੱਗੇ ਵਧ ਰਹੇ ਹਾਂ।
ਕੋਈ ਡਰ ਨਹੀਂ ਹੁੰਦਾ ਉਹਦਾ।
ਤਾਂ ਜੇ ਅਸੀਂ ਕਹਿ ਲਈਏ ਕਿ ਪੰਜਵੇਂ ਨੰਬਰ 'ਤੇ ਸਾਡੀ ਇਕੋਨਮੀ ਇਸ ਵੇਲੇ ਖੜ੍ਹੀ ਆ, ਤਾਂ ਉਹ ਤੀਜੇ ਨੰਬਰ 'ਤੇ ਆਉਣ ਦੀ ਅਸੀਂ ਗੱਲ ਕਰ ਰਹੇ ਹਾਂ, ਤਾਂ ਫਿਰ ਵੀ ਜਿਹੜੇ ਨੇ ਉਹ ਪਚਾਸੀ ਲੱਖ ਤੋਂ ਉੱਪਰ ਤਾਂ ਥੋੜ੍ਹਾ ਮੋਟਾ ਲਗਭਗ ਇਹਦੇ ਹੀ ਹੈ, ਤਾਂ ਫਿਰ ਅਸੀਂ ਫ੍ਰੀ ਰਾਸ਼ਨ ਦੇਣ ਦੇ ਕਗਾਰ 'ਤੇ ਕਿਉਂ ਆ, ਜਦੋਂ ਕਿ ਸਾਡਾ ਦੇਸ਼ ਤਰੱਕੀ ਦੇ ਰਾਹ 'ਤੇ?
ਮੈਂ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਕਿਉਂਕਿ ਜਦੋਂ ਕਰੋਨਾ ਕਾਲ ਆਇਆ ਸੀ, ਕੈਨੇਡਾ ਉਹਨੇ ਇੰਨਾ ਕਰਜ਼ਾ ਚੱਕਿਆ, ਲੋਕਾਂ ਨੂੰ ਕੈਸ਼ ਪੇਮੈਂਟਾਂ ਦਿੱਤੀਆਂ ਨੇ, ਈਵਨ ਭਾਰਤੀ ਸਟੂਡੈਂਟਾਂ ਨੂੰ ਕੈਨੇਡਾ ਨੇ ਦਿੱਤੀਆਂ ਨੇ, ਅਤੇ ਉਹ ਕਗਾ ਕਰਜ਼ੇ ਦੇ ਕਗਾਰ 'ਤੇ ਖੜ੍ਹਾ ਹੈ।
ਜੀ, ਜੀ, ਜੀ।
ਈਵਨ ਅਮਰੀਕਾ ਵੀ, ਇੱਕ ਭਾਰਤ ਸਰਕਾਰ ਹੈ ਜਿਹਨੇ ਅਨਾਜ ਹੀ ਵੰਡਿਆ, ਕਿਉਂਕਿ ਉਹਨਾਂ ਕੋਲ ਇਹ ਅਨਾਜ ਜਿਹੜਾ ਸੀ ਐਕਸੈਸ ਸੀ, ਉਹਨਾਂ ਦੇ ਸਟੋਰ ਵਿੱਚ ਸੀ, ਅਤੇ ਉਹਨਾਂ ਨੇ ਇਹਦੀ ਚੰਗੀ ਵਰਤੋਂ ਕੀਤੀ ਹੈ। ਇਹ ਕੋਈ ਬੁਰਾ ਕੰਮ ਨਹੀਂ ਕੀਤਾ ਗਿਆ ਕਿ ਕਿਉਂ ਦੇ ਦਿੱਤੀ ਗਈ ਹੈ, ਬਜਾਏ ਕਿ ਗਲਣ ਦੇ, ਸੜਨ ਦੇ, ਉਹ ਕਰਜ਼ਾ ਉਹ ਲੋਕਾਂ ਨੂੰ ਧਾਨ ਵੰਡ ਦਿੱਤਾ ਗਿਆ ਕਿਉਂਕਿ ਉਹਨਾਂ ਨੂੰ ਉਦੋਂ ਲੋੜ ਸੀ।
ਕਿੰਨੇ ਲੱਖ ਬੰਦਿਆਂ ਨੂੰ ਇਸ ਵੇਲੇ ਤੱਕ ਨੌਕਰੀ ਭਾਜਪਾ ਦੇ ਚੁੱਕੀ ਹੈ?
ਦੇਖੋ, ਇਹਨਾਂ ਇਹਨਾਂ ਅੰਕੜਿਆਂ ਦੇ ਬਾਰੇ ਜਿਹੜੇ ਜਿਹੜੇ ਸ ਸੁਣੋ ਮੇਰੀ ਗੱਲ ਵੀਰ ਜੀ, ਭਾਜਪਾ ਹੋਵੇ ਜਾਂ ਕੋਈ ਵੀ ਸਰਕਾਰ ਹੋਵੇ, ਜਿਹੜੇ ਤੱਥ ਹੁੰਦੇ ਨੇ ਉਹਨਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਜਦ ਕਿ ਕਰੋੜਾਂ ਦੀ ਕਰੋੜਾਂ ਦੀ ਗੱਲ ਕੀਤੀ ਗਈ ਸੀ, ਪਰ ਅਜੇ ਵੀ ਸ਼ਾਇਦ ਉਸ ਤਰੀਕੇ ਨਾਲ ਨੇੜੇ ਤੇੜੇ ਵੀ ਨਹੀਂ ਪਹੁੰਚੇ।
ਸਰਕਾਰੀ ਨੌਕਰੀ ਕੋਈ ਵੀ ਸਰਕਾਰ ਨਹੀਂ ਦੇ ਸਕਦੀ ਹੁੰਦੀ। ਜਿਹੜੀ ਫਾਰ ਐਗਜ਼ਾਮਪਲ ਦਿੱਲੀ ਹੈ, ਦਿੱਲੀ ਦੇ ਵਿੱਚ ਕਿਸੇ ਨੂੰ ਸਰਕਾਰੀ ਨੌਕਰੀ ਦੀ ਨਹੀਂ ਲੋੜ, ਲੋਕ ਪ੍ਰਾਈਵੇਟ ਕਰ ਰਹੇ ਨੇ, ਲੋਕ ਉੱਥੇ ਪਰਵਾਹ ਨਹੀਂ ਕਰਦੇ ਕਿਉਂਕਿ ਉੱਥੇ ਇੰਡਸਟਰੀ ਬਹੁਤ ਹੈ। ਹੁਣ ਪੰਜਾਬ ਵਰਗੇ ਸੂਬੇ ਦੀ ਗੱਲ ਕਰਦੇ ਹੋ, ਇੱਥੇ ਤਾਂ ਇੱਕ ਪਾਸੇ ਕਰਜ਼ਾ ਚੱਕਿਆ ਜਾ ਰਿਹਾ, ਦੂਜੇ ਪਾਸੇ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ।
ਖੜ੍ਹ ਜਾ ਬਾਜੀ, ਇੱਕ ਮਿੰਟ
ਸਵਾਲ ਉੱਥੇ ਹੁੰਦਾ ਕਿ ਖਾਣ ਨੂੰ ਦਾਣੇ ਨਾ ਹੋਣ ਤੇ ਫਿਰ ਆਪਾਂ ਲੋਕਾਂ ਨੂੰ ਵੰਡਣ ਤੁਰ ਪਈਏ। ਘਰ ਹੋਵੇ ਤਾਂ ਕੋਈ ਡਰ ਨਹੀਂ ਹੁੰਦਾ ਦੇਣ ਦਾ।
ਜੀ। ਜੇ ਤੁਹਾਡੇ ਕੋਲੇ ਠੀਕ ਆ ਉਦਾਹਰਨ ਵੱਧ ਸੀਗਾ, ਤਾਂ ਉਸ ਤੋਂ ਬਾਅਦ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਇਸ ਵੇਲੇ ਜਿਹੜੀ ਭਾਜਪਾ ਹੈ ਉਹਦੇ ਕਈ ਤਰ੍ਹਾਂ ਦੇ ਜੁਮਲੇ, ਕਿਉਂਕਿ ਪਿੱਛੇ ਜਿਹੇ ਅਮਿਤ ਸ਼ਾਹ ਨੇ ਵੀ, ਸਰਕਾਰ ਨੇ ਵੀ ਕਹਿ ਤਾ, ਸਾਡੇ ਗ੍ਰਹਿ ਮੰਤਰੀ ਸੀ ਉਹਨਾਂ ਨੇ ਵੀ ਕਹਿ ਤਾ ਕਿ ਜੁਮਲੇ ਜਿਹੜੇ ਨੇ ਪੰਦਰਾਂ ਲੱਖ ਦੀ ਗੱਲ ਕੀਤੀ ਗਈ, ਤਾਂ ਉਹ ਵੀ ਜਿਹੜੇ ਨੇ ਕਿ ਜੁਮਲੇ ਦੇ ਉੱਤੇ ਤੌਰ 'ਤੇ ਕਹਿ ਦਿੱਤਾ ਗਿਆ ਸੀ, ਉਹਨੂੰ ਕੀ ਕਿਵੇਂ?
ਦੇਖੋ, ਇਹ ਤਾਂ ਸਿਆ- ਜਦੋਂ ਇਲੈਕਸ਼ਨ ਆਉਂਦੀ ਆ, ਸਾਰੀਆਂ ਹੀ ਸਿਆਸੀ ਪਾਰਟੀਆਂ ਬਦਲਦੀਆਂ ਬੋਲਦੀਆਂ ਨੇ, ਕੋਈ ਜੁਮਲੇ ਕਹਿੰਦਾ, ਕੋਈ ਕੁਛ ਕਹਿੰਦਾ ਹੈ, ਪਰ ਜੋ ਵੀ ਕੁਝ ਦੇਣ ਲੈਣ ਨੂੰ ਹੁੰਦਾ, ਉਹ ਨੀਤੀ ਮੁਤਾਬਕ ਹੀ ਹੁੰਦਾ ਹੈ।
ਜੀ, ਨਹੀਂ, ਉਹਨਾਂ ਨੇ ਕਿਹਾ ਨਾ ਪੰਦਰਾਂ ਪੰਦਰਾਂ ਲੱਖ ਸਭ ਦੇ ਹਿੱਸਿਆਂ 'ਚ ਆ ਜਾਏਗਾ, ਪਰ ਬਾਅਦ ਵਿੱਚ ਉਹਨਾਂ ਨੇ ਕਿਹਾ ਵੀ ਉਹ ਤਾਂ ਭਾਸ਼ਾ ਨੂੰ ਵਧੀਆ ਬਣਾਉਣ ਲਈ ਜੁਮਲਾ ਸੀਗਾ ਜੀ।
ਉਹ ਉਹਨਾਂ ਦਾ ਕੁਐਸਚਨ ਹੋਵੇ, ਸਾਡਾ ਕੁਐਸਚਨ।
ਜੀ। ਤੁਸੀਂ ਭਾਜਪਾ ਨੂੰ ਵੋਟ ਕਿਉਂ ਕਰੋਗੇ?
ਅਸੀਂ ਵੀ ਕਿਸਾਨ ਆ ਜੀ।
ਕਿਸਾਨ ਤਾਂ ਵਿਰੋਧ ਕਰ ਰਹੇ ਆ
ਅਸੀਂ ਵੀ ਕਿਸਾਨ ਆ, ਖੇਤੀ ਕਰਦੇ ਆ। ਜਿਹੜੇ ਕ- ਕਿਸਾਨ ਫਿਰਦੇ ਨੇ ਇਹ ਯੂਨੀਅਨ ਵਾਲੇ, ਇਹ ਕਦੇ ਖੇਤ 'ਚ ਨਾ ਕੰਮ ਕਰਿਆ ਦੋ ਘੰਟੇ?
ਜੀ।
ਇਹ ਜ਼ਮੀਨਾਂ ਲੋਕਾਂ ਜ਼ਮੀਨਾਂ ਦੱਬਦੇ ਨੇ, ਠੀਕ ਆ, ਨਜਾਇਜ਼ ਕਬਜ਼ੇ, ਕੋਈ ਕੋਰਟ ਦਾ ਫੈਸਲਾ ਹੋਇਆ ਹੋਇਆ ਉਹ ਜ਼ਮੀਨ ਇਹ ਦੱਬਦੇ ਨੇ। ਇਹਨਾਂ ਨੂੰ ਜਾ ਕੇ ਦੱਸੋ ਵੀ ਆਹ ਕੋਰਟ ਦਾ ਮੈਟਰ ਆ, ਤਾਂ ਇਹ ਜ਼ਮੀਨ ਦੱਬਦੇ ਨੇ ਅਗਲੇ ਨੂੰ।
ਉਹ ਤਾਂ ਪੰਜਾਬ ਸਰਕਾਰ ਨੇ ਇੱਕ ਲੱਖ ਤੀਹ ਹਜ਼ਾਰ ਏਕੜ ਸ਼ਾਮਲਾਟ ਦੀ ਜ਼ਮੀਨ ਹੈ ਪੰਜਾਬ ਸਰ ਪਹਿਲਾਂ ਮੇਰੀ ਸੁਣੋ, ਪਹਿਲਾਂ ਮੇਰੀ ਸੁਣੋ, ਇੱਕ ਲੱਖ ਤੀਹ ਹਜ਼ਾਰ ਦੇ ਲਗਭਗ ਜਿਹੜੀ ਏਕੜ ਹੈ ਉਹ ਪੰਜਾਬ ਦੇ ਵਿੱਚ ਸ਼ਾਮਲਾਟ ਜ਼ਮੀਨ ਦੇ ਅੰਦਰ ਆਉਂਦੀ, ਜਿਹੜੀ ਕਿ ਖੇਤੀਬਾੜੀ ਮੰਤਰੀ ਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ ਹੁਣ ਛਡਾ ਚੁੱਕੇ ਆ।
ਸ਼ਾਮਲਾਟ ਨਹੀਂ, ਮੇ- ਮੇਰੀ ਆਪਣੀ ਜ਼ਮੀਨ ਦੱਬੀ ਇਹਨਾਂ ਨੇ, ਉਗਰਾਹਾਂ ਨੇ, ਉਹ ਤਾਂ ਸ਼ਾਮਲਾਟ ਹੋ ਗਈ ਛੜਾ ਲਈ, ਠੀਕ ਆ।
ਠੀਕ ਹੈ ਜੀ। ਉਹਦੇ ਦੌਰਾਨ ਚ ਤੁਸੀਂ ਹੁਣ ਕਿਵੇਂ ਕਿਹੜੇ ਕਿਸਾਨ ਨੇ ਤੁਹਾਡੀ ਜ਼ਮੀਨ ਦੱਬ ਲਈ, ਸਾਡੇ ਮਾਧਿਅਮ ਰਾਹੀਂ ਦੱਸੋ, ਅਸੀਂ ਉਹਦੇ ਵੀ ਅੱਗੇ ਤੱਕ ਪੈਰਵੀ ਕਰਾਂਗੇ
ਹਾਂ, ਦੱਸ ਦੱਸ ਰਿਹਾ ਜੀ। ਮੈਂ ਨਾ ਬਾਈ ਸੌ ਨੜਿਨਵੇਂ ਐਗਰੀਮੈਂਟ ਕਰਿਆ ਸੀ ਕਿਸੇ ਬੰਦੇ ਨਾਲ, ਕੋਰਟ ਨੇ ਰਜਿਸਟਰੀ ਕਰਾ ਤੀ, ਕੋਰਟ ਚੋਂ ਬੰਦਾ ਪੈਸੇ ਕਢਾ ਲਿਆ ਆ, ਠੀਕ ਆ।
ਜੀ।
ਉਹ ਕੋਰਟ ਨੇ ਉਹ ਤੇ ਆਰਡਰ ਲਾਤਾ ਵੀ ਤਕਸੀਮ ਕਰਾਓ ਜ਼ਮੀਨ ਦਾ, ਤੁਹਾਨੂੰ ਕਬਜ਼ਾ ਮਿਲ ਜੂਗਾ। ਚਾਰ ਚਾਰ ਸਾਨੂੰ ਸਾਡਾ ਕਬਜ਼ਾ ਹੋ ਗਿਆ, ਠੀਕ ਆ। ਹਾਈ ਕੋਰਟ ਤੱਕ ਬੰਦਾ ਹਾਰ ਗਿਆ ਤੇ ਉਸ ਤੋਂ ਬਾਅਦ ਜੀ ਉਹ ਜ਼ਮੀਨ ਇਹਨਾਂ ਨੇ ਝੰਡੇ ਲਾ ਲਏ ਉੱਥੇ ਜਾ ਕੇ, ਇਹਨਾਂ ਦੇ ਪਰਚਾ ਵੀ ਹੋ ਗਿਆ। ਕਹਿੰਦੇ ਸਾਨੂੰ ਕੋਈ ਪੁਲਿਸ ਅਰੈਸਟ ਨਹੀਂ ਕਰ ਸਕਦੀ, ਕੋਈ ਸਰਕਾਰ ਸਾਡਾ ਕੁਝ ਨਹੀਂ ਕਰ ਸਕਦੀ, ਇਹ ਬੋਲਦੇ ਨੇ ਇਹ।
ਜੀ, ਮਤਲਬ ਕਿ ਤੁਹਾਡਾ ਕਿਸਾਨਾਂ ਦਾ ਰੋਸਾ ਇਸ ਗੱਲ ਤੋਂ।
ਹਾਂ,
ਕਿਹੜੇ ਪਿੰਡ ਦਾ ਮਸਲਾ ਕੀ ਹੈ?
ਕਿਹੜੇ ਪਿੰਡ
ਜੌਲੀਆਂ ਪਿੰਡ ਦਾ ਮਸਲਾ ਜੀ। ਮੈਂ ਪਟਿਆਲੇ ਤੋਂ ਆ, ਇੱਥੋਂ ਆਲੋਵਾਲ ਪਿੰਡ ਤੋਂ। ਮੇਰੀ ਜ਼ਮੀਨ ਲਈ ਹੋਈ ਆ ਮੁੱਲ ਉੱਥੇ ਜੌਲੀਆਂ ਪਿੰਡ ਜੀ,
ਕਿਹੜੇ ਪਿੰਡ ਦੇ ਵਿੱਚ?
ਜੌਲੇ ਕਿਹੜੇ
ਭਵਾਨੀਗੜ੍ਹ ਚ ਪੈਂਦਾ, ਸੰਗਰੂਰ।
ਜੌਲੀਆਂ ਭਵਾਨੀਗੜ੍ਹ ਚ ਪੈਂਦਾ।
ਹਾਂਜੀ,
ਠੀਕ ਹੈ ਜੀ। ਸਾਡੇ ਮਾਧਿਅਮ ਰਾਹੀਂ ਕੀ ਅਪੀਲ ਕਰਦੇ ਹੋ
ਅਸੀਂ ਅਪੀਲ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਰਕਾਰ ਨੂੰ ਦੇਖਣਾ ਚਾਹੀਦਾ ਕਿਸੇ ਨੂੰ ਵੀ ਅਸੀਂ ਭਾਜਪਾ ਨਾਲ ਤਾਂ ਇਸ ਕਰਕੇ ਅਸੀਂ ਇਨਸਾਫ ਲਵਾਂਗੇ, ਠੀਕ ਹੈ।
ਜੀ?
ਹਾਂ, ਆਪਣੇ ਕਿਸਾਨਾਂ ਨੇ ਵਿਰੋਧ ਕਰਿਆ ਤੀ ਜੀ ਆਪਣੇ ਸੇਰੇ, ਉਹ ਕਿਸਾਨ ਧੱਕੇ ਨਾਲ ਕੋਈ ਕਿਸਾਨ ਮਰ ਜੂਗਾ ਜੀ? ਲੈ ਮੈਨੂੰ ਧੱਕਾ ਦੇ ਦੇਣ ਕਿਸਾਨ ਯੂਨੀਅਨ ਨਾਲ, ਮੈਂ ਜਾਣਾ, ਮੈਨੂੰ ਦੇਖ ਵੀ ਇੱਕ ਧੱਕੇ 'ਚ ਮਰ ਜੂਗਾ ਮੈਂ। ਇਹ ਸਿਰਫ ਇਹੀ ਪਰਚਾ ਦਰਜ ਕਰਾਉਂਦੇ ਨੇ। ਸਾਡੇ ਤੇ ਬੰਦਾ ਕੁਦਰਤੀ ਮੌਤ ਹੋਈ ਬੰਦੇ ਦੀ, ਇਹਨਾਂ ਉੱਥੇ ਧਰਨਾ ਲਾ ਕੇ ਪਰਚਾ ਦਰਜ ਕਰਾਇਆ ਤੇ ਪੁਲਿਸ ਵਾਲਿਆਂ ਉੱਥੇ ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਅਰੈਸਟ ਨਹੀਂ ਕਰਨਾ ਜਿਹਨੇ ਉਹਦੀ ਰਿਪੋਰਟ ਨਹੀਂ ਆਉਂਦੀ ਮੈਡੀਕਲ ਦੀ, ਤੇ ਇਹਨਾਂ ਧੱਕੇ ਨਾਲ ਅਰੈਸਟ ਕਰਾਇਆ। ਇੱਕ ਮਹੀਨਾ ਮੈਂ ਜੇਲ੍ਹ 'ਚ ਲਾ ਕੇ ਆਇਆ ਤੇ ਉਸ ਤੋਂ ਬਾਅਦ 'ਚ ਜਦੋਂ ਮੈਡੀਕਲ ਦੀ ਰਿਪੋਰਟ ਆ ਗਈ, ਮੈਨੂੰ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਮਹੀਨੇ ਦੇ ਵਿੱਚ ਵਿੱਚ, ਠੀਕ ਆ।
ਜੀ।
ਤੇ ਇਸ ਕਰਕੇ ਹਰੇਕ ਤੇ ਇਹ ਕੰਮ ਕਰਦੇ ਨੇ ਵੀ ਬੰਦੇ ਨੂੰ ਲਿਜਾ ਕੇ ਆਪਣੀ ਚਲਾਉਂਦੇ ਨੇ ਵੀ ਸਾਡੀ ਚੱਲੂਗੀ।
ਮਤਲਬ ਕਿ ਜਿਹੜੇ ਤੁਸੀਂ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਕਿਸਾਨ ਜਥੇਬੰਦੀਆਂ ਇਸ ਵੇਲੇ ਅੰਦੋਲਨ ਕਰ ਰਹੀਆਂ ਨੇ, ਇਹ ਸ਼ਰੇਆਮ ਧੱਕੇ ਤੇ ਗੁੰਡਾਗਰਦੀ ਹੈ
ਇਹ ਧੱਕਾ ਕਰਦੀਆਂ ਨੇ ਜੀ, ਸਰੇਆਮ ਧੱਕਾ ਕਰਦੇ, ਪੈਸੇ ਲੈਂਦੀਆਂ ਨੇ, ਪੈਸੇ ਲੈਂਦੀਆਂ ਨੇ, ਠੀਕ ਹੈ।
ਜੀ।
ਹਾਂ, ਪੰਦਰਾਂ ਲੱਖ ਰੁਪਏ ਮੰਗਦੇ ਨੇ ਮੇਰੇ ਤੋਂ ਹੁਣ ਇਹ ਯੂਨੀਅਨ ਵਾਲੇ, ਠੀਕ ਹੈ।
ਘਰੇ ਤਾਂ ਕੰਮ ਨਹੀਂ ਕਰਦੀਆਂ ਜੀ ਇਹ, ਘਰੇ ਤਾਂ ਬਿਲਕੁਲ ਕੰਮ ਨਹੀਂ ਕਰਦੀਆਂ ਜੀ ਇਹ।
ਕੋਈ ਇਹੋ ਜਿਹਾ ਕਿਸਾਨ ਨਹੀਂ ਹੈਗਾ।
ਇਹ ਤਾਂ ਆਪਦਾ ਘਰ ਛੱਡ ਕੇ ਨਾ ਨੀਰਾ ਵੀ ਇਹਨਾਂ ਦੀਆਂ ਜਨਾਨੀਆਂ ਵੜਦੀਆਂ ਨੇ। ਅਸੀਂ ਵੀ ਕਿਸਾਨ ਹਾਂ ਜੀ, ਸਾਡੇ ਸਾਰਾ ਕੰਮ ਕਰਦੇ ਹਾਂ, ਅਸੀਂ ਮੌਜ ਨਾਲ ਰਹਿੰਦੇ ਹਾਂ।
ਮੈਂ ਕਿਹਾ ਇੱਕ ਕੋਈ ਕਿਸਾਨ ਦੱਸ ਦੇ ਵੀ ਦੋ ਘੰਟੇ ਕੰਮ ਕਰਦਾ ਖੇਤ 'ਚ।
ਕਿਉਂ ਭਿਖਾਰੀ ਬਣਦੇ ਨੇ ਇਹ? ਭਿਖਾਰੀ ਬਿਲਕੁਲ ਨਹੀਂ ਬਣਨਾ ਚਾਹੀਦਾ, ਆਪਦਾ ਕਰ ਕਿਰਤ ਕਰੋ, ਕਮਾਓ, ਖਾਓ ਆਪਣਾ।
ਕਿੰਨੇ ਤੁਹਾਡੇ ਕੋਲ ਜ਼ਮੀਨ ਕਿੰਨੀ ਹੈ?
ਦੋ ਤਿੰਨ ਕਿੱਲੇ ਹੈਗੀ ਜੀ।
ਦੋ ਤਿੰਨ ਕਿੱਲੇ ਹੈਗੀ। ਤਾਂ ਜਿਹੜੇ ਵੀ ਜਿਹੜੇ ਉਹ ਤਾਂ ਕਹਿੰਦੇ ਵੀ ਸਾਡੇ ਜਿਹੜਾ ਕਰਜ਼ਾ ਚੜ੍ਹਦਾ ਜ਼ਮੀਨ ਨੂੰ ਲੈ ਕੇ, ਛੋਟਾ ਜਿਹੜਾ ਕਿਸਾਨ ਆ ਉਹ ਮਾਰਿਆ ਜਾਂਦਾ ਉਸ ਚੀਜ਼ ਨਾਲ ਲੈ ਕੇ, ਤਾਂ ਉਹ ਐਮਐਸਪੀ ਦੀ ਮੰਗ ਕਰ ਰਹੇ ਨੇ। ਐਮਐਸਪੀ ਦੀ ਮੰਗ ਫਿਰ ਜਾਇਜ਼ ਆ ਜਾਂ ਨਜਾਇਜ਼ ਆ?
ਐਮਐਸਸੀ ਤਾਂ ਮਿਲੀ ਹੋਈ ਹੈ ਜੀ, ਐਮਐਸਸੀ ਮਿਲੀ ਹੋਈ ਹੈ ਜੀ।
ਕਿੰਨੀਆਂ ਫਸਲਾਂ ਤੇ ਆ?
ਅ, ਸਾਰੀਆਂ ਤੇ ਅ, ਮਿਲੀ ਹੋਈ ਹੈ ਜੀ।
ਤੇਈ ਫਸਲਾਂ ਦੀ ਮੰਗ ਹੈ ਜੀ ਉਹਨਾਂ ਦੀ ਐਮਐਸਪੀ ਦੇਣ
ਜਿਹੜੇ ਪੰਜਾਬ 'ਚ ਲਾਗੂ ਨੇ ਜੀ, ਉਹਨਾਂ ਤੇ ਮੰਗ ਹੈ ਜੀ।
ਜੋ ਫਸਲਾਂ ਪੰਜਾਬ 'ਚ ਹੁੰਦੀਆਂ ਨੇ ਜੀ, ਉਹਨਾਂ ਤੇ ਸਾਰਿਆਂ ਤੇ ਐਮਐਸਪੀ ਲੱਗੂ ਆ। ਤੇਈ ਫਸਲਾਂ ਦਾ ਪੂਰੇ ਇੰਡੀਆ 'ਚ ਹੁੰਦੀਆਂ ਨੇ। ਇਹ ਜਿਹੜੀ ਲੜਾਈ ਆ, ਕਿਸਾਨ ਪੂਰੇ ਇੰਡੀਆ ਦੀ ਆਪਣੇ ਸਿਰ ਤੇ ਲੈ ਖੜੇ ਨੇ, ਜੋ ਕਿ ਇਹ ਲੜਾਈ ਸਰਦਾਰਾਂ ਦੇ ਗਲ ਪੈ ਗਈ।
ਜੀ।
ਸਰਦਾਰਾਂ ਨੂੰ ਇਸ ਗੱਲੋਂ ਟੇਢੀ ਨਿਗਾਹ ਨਾਲ ਦੇਖਿਆ ਜਾਂਦਾ ਵੀ ਇਹ ਲੜਾਈ ਲੜ ਰਹੇ ਨੇ। ਬਾਕੀ ਇੰਡੀਆ ਦਾ ਕਿਸਾਨ ਕਿੱਥੇ ਆ ਜੀ? ਕਿੱਥੇ ਧਰਨੇ ਲਾ ਰਿਹਾ? ਕਿਸੇ ਕਿਸਾਨ ਨੂੰ ਯੂਨੀਅਨ ਜਾ ਕੇ ਪੁੱਛ ਲਿਓ ਤੁਸੀਂ, ਤੇਈ ਫਸਲਾਂ ਦੇ ਨਾਂ ਗਣਾ ਗਣਾ ਦੇਣਾ ਹੋਵੇ ਕਿਸੇ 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 ਮੋ
ਤੇ ਉਹ ਤਾਂ ਇਸ ਵੇਲੇ ਤੱਕ ਤਾਂ ਉਹ ਤੁਸੀਂ ਪੰਜ ਦੀ ਕਹਿ ਰਹੇ ਹੋ, ਪੰਜਾਬ ਸਰਕਾਰ ਪੰਜ ਦੀ ਗੱਲ ਕਰ ਰਹੀ
ਸਾਨੂੰ ਪੰਜ ਦੀ ਮਿਲੀ ਹੋਈ ਚੱਲ ਰਿਹਾ।
ਜੀ।
ਜੋ ਪੰਜਾਬ ਫਸਲਾਂ ਪੈਦਾ ਕਰਦਾ, ਉਹ ਸਾਨੂੰ ਆਲਰੇਡੀ ਮਿਲਦੀਆਂ ਨੇ ਜੀ, ਮਿਲ ਰਹੀਆਂ ਨੇ।
ਤੇ ਇਸ ਤੋਂ ਪਹਿਲਾਂ ਤਾਂ ਕਾਂਗਰਸ ਵੇਲੇ ਵੀ ਸਵਾਮੀਨਾਥਨ ਰਿਪੋਰਟ ਦੀ ਗੱਲ ਕੀਤੀ ਗਈ, ਉਹ ਪੇਸ਼ ਕਦੀ ਵੀ ਉਹਦੇ ਅਨੁਸਾਰ ਲਾਗੂ ਹੋ ਜਾਣੀ ਚਾਹੀਦੀ ਆ, ਜਦ ਕਿ ਕਾਂਗਰਸ ਵੇਲੇ ਵੀ ਲਾਗੂ ਨਹੀਂ ਹੋਈ ਤਾਂ ਹੁਣ ਭਾਜਪਾ ਦੇ ਵੇਲੇ ਵੀ ਉਹ ਲਾਗੂ ਕਰਨ ਦੀ ਗੱਲ ਦੇ ਉੱਤੇ ਨਹੀਂ ਹੈ।
ਉਹ ਉਹ ਅਸੀਂ ਇਹ ਮੰਗ ਕਰਦੇ ਹਾਂ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਲਾਗੂ ਕੀਤੀ ਜਾਵੇ। ਉਹਨਾਂ ਨੂੰ ਪਹਿਲਾਂ ਕਾਂਗਰਸ ਸਰਕਾਰ ਸੀ, ਉਸ ਵੇਲੇ ਉਹਨੇ ਰਿਪੋਰਟ ਦਿੱਤੀ ਸੀਗੀ, ਪਰ ਉਸ ਵੇਲੇ ਲਾਗੂ ਨਹੀਂ ਹੋਈ, ਹੁਣ ਵੀ ਲਾਗੂ ਨਹੀਂ ਹੋਈ। ਅਸੀਂ ਇਹ ਮੰਗ ਕਰਦੇ ਹਾਂ ਮੋਦੀ ਜੀ ਤੋਂ ਵੀ ਉਹ 'ਤੇ ਜ਼ਰੂਰ ਗੌਰ ਕੀਤਾ ਜਾਵੇ।
ਤੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਕਾਫੀ ਇਸ ਚੀਜ਼ ਨੂੰ ਲੈ ਕੇ ਜਾਂ ਮੋਦੀ ਸਰਕਾਰ ਨੂੰ ਲੈ ਕੇ ਤਰ੍ਹਾਂ ਦੇ ਉਹਨਾਂ ਦੇ ਉੱਤੇ ਤਿੰਗ ਨੇ। ਕੇਜਰੀਵਾਲ ਨੇ ਇਸ ਵੇਲੇ ਕਹਿ ਦਿੱਤਾ ਕਿ ਪ੍ਰਧਾਨ ਮੰਤਰੀ ਜਿਹੜੇ ਨੇ ਪਚੱਤਰ ਸਾਲ ਦੇ ਹੋ ਜਾਣਗੇ ਅਗਲੇ ਸਾਲ ਸਤੰਬਰ ਦੇ ਵਿੱਚ, ਤਾਂ ਉਸ ਵੇਲੇ ਫਿਰ ਇਹ ਅਮਿਤ ਸ਼ਾਹ ਲਈ ਵੋਟ ਮੰਗਦੇ ਨੇ, ਇਹਦੇ ਉੱਤੇ ਕੀ ਕਹਿੰਦੇ?
ਮਾਨ ਸਰਕਾਰ ਤਾਂ ਇਹ ਵੀ ਕਹਿੰਦੀ ਸੀ ਵੀ ਅਸੀਂ ਪੰਜਾਬ ਨੂੰ ਐਮਐਸਪੀ ਅਸੀਂ ਦੇਵਾਂਗੇ ਤੇਈ ਫਸਲਾਂ 'ਤੇ, ਦੇਤੀ।
ਠੀਕ ਹੈ ਜੀ।
ਉਹ ਜੋ ਮੂੰਹ ਜੋ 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 ਮੂੰਹ ਆਉਂਦਾ ਬੋਲੀ ਜਾਂਦੇ ਨੇ।
ਉਹਦੇ 'ਚ ਕਿੰਨੀ ਸੱਚਾਈ ਹੈ ਮੈਂ ਇਹ ਪੁੱਛਣਾ ਚਾਹੁੰਦਾ।
ਜਿਹੜੀ ਪਝੱਤਰ ਸਾਲ ਦੀ ਗੱਲ ਆ, ਸਿਆਸੀ ਬੰਦੇ ਦੀ ਕੋਈ ਇਹ ਨਹੀਂ ਹੁੰਦਾ ਵੀ ਇੰਨੇ ਸਾਲ ਤੱਕ ਆਪਾਂ ਰਿਟਾਇਰ ਹੋਣਾ, ਕੀ ਹੋਣਾ।
ਨਹੀਂ, ਉਹਦੇ 'ਚ ਭਾਜਪਾ ਨੇ ਪਹਿਲਾਂ ਲਾਲ ਕ੍ਰਿਸ਼ਨ ਅਡਵਾਨੀ ਤੇ ਹੋਰ ਐਗਜ਼ਾਮਪਲ ਸਨੋਹਰ ਉਹਨਾਂ ਨੂੰ ਕਰ ਦਿੱਤਾ ਜੀ।
ਨਹੀਂ, ਕੋਈ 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 ਦਿਖਾਉ, ਕੋਈ ਕੇਜਰੀਵਾਲ ਪ੍ਰੂਫ ਦਾ ਦਿਖਾਵੇ ਕੋਈ।
ਨਹੀਂ, ਉਸ ਤੋਂ ਪਹਿਲਾਂ ਲਾਲ ਕ੍ਰਿਸ਼ਨ ਅਡਵਾਨੀ ਨੂੰ ਉਹ ਕੀਤਾ ਗਿਆ ਰਿਟਾਇਰ।
ਨਹੀਂ, ਉਹ ਪਾਰਟੀ ਦਾ ਮਸਲਾ ਹੈ। ਉਹ ਪਾਰਟੀ ਮਸਲਾ, ਮੈਂ ਕਿਹਨੂੰ ਸੀਨੀਅਰਟੀ ਦੇਣੀ, ਕਿਹਨੂੰ ਨਹੀਂ ਦੇਣੀ, ਕਿਹੜਾ ਕਾਬਲ ਹੈ ਜਾਂ ਨਹੀਂ ਕਾਬਲ ਹੈਗਾ। ਪਾਰਟੀ 'ਚ ਕਿਸੇ ਪਾਰਟੀ ਸੰਵਿਧਾਨ 'ਚ ਇਹ ਨਹੀਂ ਲਿਖਿਆ ਵੀ ਪਝੱਤਰ ਸਾਲ ਤੋਂ ਬਾਅਦ ਤੁਸੀਂ ਕੰਮ ਨਹੀਂ ਕਰ ਸਕਦੇ।
ਠੀਕ ਆ, ਉਹਨਾਂ ਦਾ ਆਪਣੇ ਇੱਕ ਰੂਲ ਰੈਗੂਲੇਸ਼ਨ ਦੇ ਅਕੋਰਡਿੰਗ ਪਾਰਟੀ ਦੇ ਉੱਤੇ ਆ।
ਉਹ ਪਾਰਟੀ ਪਾਰਟੀ ਦਾ ਪਾਰਟੀ ਦੀ ਮਰਜ਼ੀ ਆ, ਜਿਹੜਾ ਬੰਦਾ ਲਾਇਕ ਉਹਨੂੰ ਅੱਗੇ ਕਰ ਸਕਦੀ ਆ।
ਤੇ ਜੀ ਤੁਹਾਡਾ ਕਹਿਣ ਦਾ ਜੀ ਠੀਕ ਹੈ
ਹਾਂਜੀ,
ਇੱਕ ਨਾ ਜਿਹੜੇ ਯੂਨੀਅਨ ਆ ਜੀ, ਇਹ ਮੈਂ ਘੱਟੋ ਘੱਟ ਵੀਹ ਅਠਾਰਾਂ ਸਾਲ ਰਿਹਾ
ਛੋਟ ਛੋਟ ਛੋਟ।
ਜੀ।
ਅਤੇ ਇਹਨਾਂ ਲੋਕਾਂ ਨੂੰ ਅਸੀਂ ਜੇ ਇਹਨਾਂ ਦੇ ਇਹਨਾਂ ਦੇ ਕੰਮ ਨਾ ਦੇਖੇ, ਇਹਨਾਂ ਦੀ ਸੋਚਾਂ ਮਾੜੀਆਂ ਨੇ ਜਿਹੜੀਆਂ ਅੱਜ ਇਹ ਮੋਦੀ ਨੂੰ ਮਾੜਾ ਦੱਸਦੇ ਨੇ। ਹੁਣ ਇਹ ਦੱਸੋ, ਇਹਨਾਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਕਣਕ ਦਿੰਦਾ ਉਹ ਮੋਦੀ ਦਿੰਦਾ, ਦੋ ਹਜ਼ਾਰ ਰੁਪਇਆ ਕਿਸਾਨ ਨੂੰ ਪਾਉਂਦਾ ਉਹ ਵੀ ਮੋਦੀ ਦਿੰਦਾ ਹੈਂ ਜੀ। ਇਹ ਇਹ ਜਿਹੜੀਆਂ ਸਿਲੰਡਰ ਦਿੱਤੇ ਨੇ ਬੀਬੀਆਂ ਨੂੰ, ਉਹ ਵੀ ਮੋਦੀ ਦਿੰਦਾ। ਇਹ ਜਿਹੜੇ ਨਾ ਸਾਡੇ ਕਿਸਾਨ ਨੇ, ਉਹ ਕਿਸਾਨ ਜਿਵੇਂ ਨਾ ਕੁੱਤੇ ਨੂੰ ਚੱਟਣ ਦੀ ਆਦਤ ਪੈ ਗਈ, ਮੂੰਹ ਮਾਰਨ ਦੀ, ਉਹ ਜਾਂ ਰੱਜ ਲੈਂਦਾ।
ਜੀ, ਜੀ, ਜੀ।
ਹੁਣ ਇਹਨਾਂ ਨੂੰ ਇਹੀ ਆਦਤ ਪਈ ਵੀ ਹੈ। ਕੋਈ ਮੋਦੀ ਮਾੜਾ ਨਹੀਂ, ਮੋਦੀ ਨੂੰ ਇੱਕ ਵਾਰ ਉਰੇ ਆਉਣਾ ਦਾ ਦੇਖਣ ਦਾ ਸਹੀ। ਸਾਡੀ ਯੂਨੀਅਨ ਨੇ ਜਦੋਂ ਪਿੱਛੇ ਅਸੀਂ,
ਤੁਸੀਂ ਕਿਹੜੀ ਯੂਨੀਅਨ ਚੋਂ
ਮੈਂ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੀ ਸੀ, ਸਰਜੀਤ ਫੂਲ, ਇਹ ਬੰਦੇ ਠੀਕ ਨੇ, ਇਹੋ ਜਿਹੀ ਗੱਲ ਨਹੀਂ।
ਜੀ?
ਸਾਰੇ ਸਾਰੀਆਂ ਜਥੇਬੰਦੀਆਂ ਵੀ ਨਹੀਂ ਮਾੜੀਆਂ।
ਨਹੀਂ, ਮੈਂ ਤੁਹਾਨੂੰ ਅਗਲਾ ਸਵਾਲ ਕਰਨਾ, ਤੁਸੀਂ ਪਹਿਲਾਂ ਗੱਲ ਪੂਰੀ ਕਰ ਦਿਓ ਜਲਦੀ
ਹਾਂ, ਸਾਰੇ ਇਹ ਜਿਹੜੀਆਂ ਸਾਰੀਆਂ ਜਥੇਬੰਦੀਆਂ ਵੀ ਮਾੜੀਆਂ ਨੇ, ਪਰ ਇਹਨਾਂ ਦੇ ਅਸੀਂ ਰਸੂਲ ਦੇਖ ਕੇ ਮਤਲਬ ਤਾਂ ਸਾਨੂੰ ਇੱਧਰ ਆਉਣਾ ਪਿਆ।
ਜੀ। ਤੁਸੀਂ ਥੋੜ੍ਹੀ ਦੇਰ ਪਹਿਲਾਂ ਗੱਲ ਕਹੀ ਹੈ ਕਿ ਮੋਦੀ ਸਰਕਾਰ ਦੇ ਵੱਲੋਂ ਇਹ ਸਾਰਾ ਕੁਝ ਠੀਕ ਨੇ, ਮੋਦੀ ਵੱਲੋਂ ਸਹੀ ਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਠੀਕ ਆ, ਅਸੀਂ ਵੀ ਕਹਿੰਦੇ ਵੀ ਸਹੀ ਹੋਣਗੇ ਆਪਣੀ ਜਗ੍ਹਾ ਤੇ। ਤੇ ਉਹਨਾਂ ਤੋਂ ਤੁਸੀਂ ਸਿਲੰਡਰ ਦੀ ਗੱਲ ਕੀਤੀ, ਤੁਹਾਨੂੰ ਪਤਾ ਵੀ ਜਦੋਂ ਪਹਿਲਾਂ ਦੇ ਸਮੇਂ ਤੇ ਚਾਰ ਸੌ ਰੁਪਏ ਸਿਲੰਡਰ ਮਿਲਦਾ ਸੀ, ਇਸ ਵੇਲੇ ਇੱਕ ਹਜ਼ਾਰ ਦੇ ਲਾਗੇ ਤੱਕ ਪਹੁੰਚ ਗਿਆ। ਉਸ ਤੋਂ ਬਾਅਦ ਤੁਸੀਂ ਥੋੜ੍ਹੀ ਦੇਰ ਪਹਿਲਾਂ ਕਿਸਾਨਾਂ ਦੀ ਗੱਲ ਕੀਤੀ ਕਿ ਜਿਹੜੀਆਂ ਮਾਮਲੇ ਤੁਸੀਂ ਕਿਸਾਨਾਂ ਦੀ ਗੱਲ, ਜਥੇਬੰਦੀਆਂ ਇਹ ਜਿਹੜੀਆਂ ਨੇ ਆਪਣੇ ਤੌਰ ਦੇ ਉੱਤੇ ਚੱਲਦੀਆਂ ਨੇ, ਪਰ ਪੂਰੇ ਇੰਡੀਆ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਕਿਸਾਨ ਉੱਥੇ ਵੀ ਪਹੁੰਚਦੇ ਨੇ, ਤਾਂ ਤੁਸੀਂ ਉਹਨਾਂ ਬਾਰੇ ਕੀ ਕਹਿੰਦੇ ਹੋ?
ਨਹੀਂ, ਉਹਨਾਂ ਦੇ ਦੇਖੋ ਪਹੁੰਚਦੇ ਹੈਗੇ ਤੇ, ਪਰ ਸਾਨੂੰ ਮੈਂ ਦੱਸਾਂ ਜਿਹੜਾ ਅੱਗੇ ਸਮਾਂ ਸੀ ਉਹ ਬਹੁਤ ਠੀਕ ਸੀ।
ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ,
ਮਹਿੰਗਾਈ ਨਹੀਂ ਜੀ, ਇਹ ਇਹਨਾਂ ਹਾਂ
ਮੈਂ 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 ਦਿੰਦਾ ਜਵਾਬ। ਮਹਿੰਗਾਈ ਦੀ ਗੱਲ ਇਹ ਹੈ ਜੀ, ਆਪਾਂ ਇੱਥੇ ਪੈਲੇਸ 'ਤੇ ਖੜ੍ਹੇ ਹਾਂ, ਇਹ ਜਦੋਂ ਬਣਿਆ ਹੋਣਾ ਇਹ ਪੰਜ ਚਾਰ ਲੱਖ ਦਾ ਹੋਣਾ, ਅੱਜ ਘੱਟ ਤੋਂ ਘੱਟ ਦੋ ਕਰੋੜ ਦੀ ਕੀਮਤ ਆ।
ਇਹ ਛੱਡ ਦਿਓ ਜੀ। ਜੀ
ਜਿੰਨਾ ਟਾਈਮ ਦੇ ਮੁਤਾਬਕ ਉਹਦੀ ਕੀਮਤ ਵਧੀ ਜਾਣੀ ਆ, ਜਿਵੇਂ ਕੀਮਤਾਂ ਵੱਧਦੀਆਂ ਉਸ ਉੱਦਾਂ ਹੀ ਮਹਿੰਗਾਈ ਵੱਧਦੀ ਆ।
ਜੀ
ਜਿਹੜੀ ਚੀਜ਼ ਜੇ
ਨਹੀਂ, ਮਹਿੰਗਾਈ ਦੀ ਮਾਰ ਆਮ ਬੰਦੇ ਦੀ ਰਸੋਈ ਇੰਨੀ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ।
ਉਹ ਪਹਿਲਾਂ ਵੀ ਸੀ, ਪਹਿਲਾਂ ਵੀ ਸੀ, ਅੱਜ ਵੀ ਆ।
ਨਹੀਂ ਨਹੀਂ ਨਹੀਂ, ਪਹਿਲਾਂ ਉਸ ਹਿਸਾਬ ਨਾਲ ਨਹੀਂ ਸੀ, ਪਰ ਇਸ ਵੇਲੇ ਇੱਕ ਮਿਡਲ ਕਲਾਸ ਬੰਦਾ ਹੈ ਜਿਹੜਾ ਉਹ ਆਪਣੀ ਜ਼ਿੰਦਗੀ ਜੀਉਣ ਤੋਂ ਵੀ ਸਮਰ ਸਮਰੱਥ ਨਹੀਂ ਹੈ, ਤੇ ਉਹਨਾਂ ਨੂੰ ਇਹ ਗੱਲ ਕਹਿ ਸਕਦੇ ਕਿ ਉਹ ਜ਼ਿੰਦਗੀ ਹੁਣ ਜੀ ਨਹੀਂ ਰਹੇ, ਕੱਟਣ ਤੇ ਮਜਬੂਰ ਹੋ ਗਏ।
ਜੇ ਆਪਾਂ ਹ- ਹਰ ਟਾਈਮ ਹੀ ਝੰਡੇ ਡੰਡਾ ਪਾ ਕੇ ਖੜ੍ਹ ਜਾਂਗੇ, ਕੰਮ ਨਹੀਂ ਕਰਾਂਗੇ, ਫਿਰ ਤਾਂ ਤੁਹਾਨੂੰ ਮਾਰ ਪੈਣੀ ਆ।
ਇਹ ਕੰਮਾਂ ਦੇ ਹਾਲਾਤ ਤੁਹਾਨੂੰ ਪਤਾ ਵੀ ਅੱਜ ਕਿਸੇ ਵੀ ਪ੍ਰਾਈਵੇਟ ਜੌਬ ਤੇ ਲੱਗ ਜਾਈਏ ਤਾਂ ਅੱਠ ਦਸ
ਦੇਖੋ ਜਿਹੜੇ ਸਾਡੇ ਨਹੀਂ ਅਸੀਂ
ਪ੍ਰਾਈਵੇਟ ਪ੍ਰਾਈਵੇਟ
ਹਜ਼ਾਰ ਤੋਂ ਵੱਧ ਤਨਖਾਹ ਨਹੀਂ ਦਿੰਦੇ।
ਅਸੀਂ
ਪ੍ਰਾਈਵੇਟ ਜੋਬ ਤਾਂ ਹੀ ਮਿਲਣੀ ਆ ਨਾ ਜੇ ਆਪਾਂ ਇੰਡਸਟਰੀ ਲੱਗਣ ਦੇਵਾਂਗੇ। ਆਹ ਪਹਾੜਪੁਰ ਪਿੰਡ ਇੱਥੇ ਨਾਲ ਭਵਾਨੀਗੜ੍ਹ ਦੇ ਨਾਲ ਸਮਾਨ ਸਮਾਣੇ 'ਚ ਪੈਂਦਾ, ਉੱਥੇ ਸ਼ਾਮਲਾਟ ਜ਼ਮੀਨ ਸੀ, ਯੂਨੀਵਰਸਿਟੀ ਬਣਨੀ ਸੀ ਪਿਛਲੀ ਵਾਰੀ, ਉੱਥੇ ਕਿਸਾਨ ਯੂਨੀਅਨ ਜਾ ਕੇ ਡੰਡੇ ਲੈ ਖੜ੍ਹ ਗਈ।
ਹਾਂਜੀ ਬਿਲਕੁਲ ਹੈਗਾ ਜੀ।
ਕਿਉਂ ਵੀ ਜਿਹੜੇ ਜਿਹੜੇ ਯੂਨੀਵਰਸਿਟੀ
ਉਹ ਨੁਕਸਾਨ ਕਿਹਨੂੰ ਹੋਇਆ?
ਕਿਹੜੀ ਯੂਨੀਵਰਸਿਟੀ ਉੱਥੇ ਨਵੀਂ ਆਉਣੀ ਸੀ?
ਜਿਹੜੀ ਜਿਹੜੇ ਜਿਹੜੇ ਯੂਨੀਵਰਸਿਟੀਆਂ ਲੱਗਣਗੀਆਂ, ਹੋਸਪਿਟਲ ਲੱਗਣਗੇ ਜਾਂ ਕੋਈ ਇੰਡਸਟਰੀ ਲੱਗਣੀ ਆ, ਪੰਜਾਬ ਦੇ ਵਿੱਚ ਹੀ ਲੱਗੂਗੀ, ਤਾਂ ਹੀ ਆਪਾਂ ਰੁਜ਼ਗਾਰ ਮਿਲੂਗਾ। ਆਪਣੇ ਬੱਚੇ ਕਿੱਥੇ ਪੜ੍ਹਨ ਜਾਣਗੇ ਜੀ ਜੇ ਆਪਾਂ ਜੇ ਆਪਾਂ ਨਹੀਂ ਲੱਗਣ ਦੇਵਾਂਗੇ?
ਸਾਨੂੰ ਤਾਂ ਪਹਿਲਾਂ ਹੀ ਪਟਿਆ ਪਟਿਆਲੇ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਪਟਿਆਲਾ ਪੰਜਾਬ ਪਟਿਆਲਾ ਤਾਂ ਪਹਿਲਾਂ ਹੀ ਜੇ ਅਸੀਂ ਗੱਲ ਕਰ ਲਈਏ ਪੜ੍ਹਾਈ ਦਾ ਹੱਬ ਹੈ। ਇੱਥੇ ਤਾਂ ਪੜ੍ਹਾਈ ਇੰਨੀ ਜ਼ਿਆਦਾ, ਲੋਕ ਵਿਦੇਸ਼ਾਂ ਤੋਂ ਪੜ੍ਹਨ ਇੱਥੇ ਆਉਂਦੇ ਆ, ਅਸੀਂ ਇਸ ਗੱਲ ਨੂੰ ਕਹਿ ਸਕਦੇ ਹਾਂ।
ਠੀਕ ਆ।
ਤਾਂ ਤੁਸੀਂ ਹੁਣ ਕਿਹੜੀ ਪੜ੍ਹਾਈ ਤੇ ਆਪਾਂ ਗੱਲ 'ਚ ਚੱਲ ਰਹੇ ਹਾਂ ਵੀ ਕਿਹੜੀ ਹੋਰ ਉੱਪਰ ਦੀ ਪੜ੍ਹਾਈ ਲੈ ਕੇ ਆਵਾਂਗੇ
ਇਹ ਇਹ ਹੱਬ ਦਾ ਇਹ ਇਹ ਹੱਬ ਦਾ ਕਾਰਨ ਵੀ ਇਹਦੇ ਵਿੱਚ ਮਹਾਰਾਜ ਸਾਹਿਬ ਦੀ ਬਹੁਤ ਵੱਡੀ ਦੇਣ ਆ ਜੀ।
ਜੀ?
ਇਸ ਦੇ ਵਿੱਚ ਹੱਬ ਬਣਨ ਦਾ ਕਾਰਨ ਤੁਸੀਂ ਪਿਛਲਾ ਇਤਿਹਾਸ ਪੜ੍ਹ ਲਓ, ਉਹਨਾਂ ਦੀ ਬਦੌਲਤ ਹੀ ਹੱਬ ਬਣਿਆ ਇਹ। ਉਸੇ ਕਰਕੇ ਮਹਾਰਾਜਾ ਪਰਿਵਾਰ ਨੂੰ ਮੋਤੀ ਮਹਿਲ ਨੂੰ ਲੋਕ ਪਿਆਰ ਕਰਦੇ ਨੇ ਵੀ ਇਹਦੀ ਲੋਕਾਂ ਨੂੰ ਦੇਣ ਆ ਜੀ।
ਪਰ ਕਿ ਤੁਸੀਂ ਪਾਰਟੀ ਕਰਕੇ ਨਹੀਂ, ਪਰ
ਨਹੀਂ, ਪਾਰਟੀ ਕਰਕੇ ਨਹੀਂ ਜੀ, ਅਸੀਂ ਪਾਰਟੀ
ਪਾਰਟੀ ਕਰਕੇ ਨਹੀਂ, ਅਸੀਂ ਜੀ ਇਹਨਾਂ ਦੇ
ਸ਼ਾਹੀ
ਕਰਕੇ
ਕੰਮ ਨੂੰ ਦੇਖ ਕੇ।
ਪਰਿਵਾਰ ਕਰਕੇ ਉਧਰ
ਮੈਂ ਅਕਾਲੀ ਦਲ 'ਚ ਰਿਹਾ, ਕੈਪਟਨ ਕਮਲਜੀਤ ਨਾਲ ਲੰਬਾ ਸਮਾਂ ਕੰਮ ਕੀਤਾ ਤੇ ਉਹਨਾਂ ਦੇ ਮਰਨ ਤੋਂ ਬਾਅਦ ਅਸੀਂ ਇੱਧਰ ਆਏ ਹਾਂ।
ਜੀ।
ਅਸੀਂ ਪਾਰਟੀ ਜੁਆਇਨ ਨਹੀਂ ਕੀਤੀ ਸੀ, ਮਹਿਲ ਜੁਆਇਨ ਕੀਤਾ ਹੈ।
ਜੀ ਤੁਹਾਡਾ ਧੰਨਵਾਦ ਹੈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਇਹ ਸਨ ਭਾਜਪਾ ਦੇ ਨਾਲ ਜੁੜੇ ਹੋਏ ਕੁਝ ਵਰਕਰ ਨੇ, ਕੁਝ ਆਗੂ ਨੇ, ਜਿਹੜੇ ਮਹਾਰਾਣੀ preneet kaur ਦੇ ਨਾਲ ਜੁੜੇ ਹੋਏ ਨੇ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦਾ ਕਹਿਣਾ ਇਹੀ ਹੈ ਕਿ ਅਸੀਂ ਪਾਰਟੀ ਕਰਕੇ ਜਾਂ ਉੱਪਰਲੀ ਲੀਡਰਸ਼ਿਪ ਕਰਕੇ ਅਸੀਂ ਇਹਦੇ ਨਾਲ ਨਹੀਂ ਆ, ਪਰ ਅਸੀਂ ਸ਼ਾਹੀ ਪਰਿਵਾਰ ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਦੀ ਸੋਚ ਦੇ ਨਾਲ ਅਸੀਂ ਜੁੜੇ ਹੋਏ ਆ, ਤੇ ਚਾਹੇ ਉਹ ਅਸੀਂ ਪਹਿਲਾਂ ਅਕਾਲੀ ਸੀ, ਚਾਹੇ ਕੁਝ ਵੀ, ਪਰ ਇਸ ਵੇਲੇ ਅਸੀਂ ਮਹਾਰਾਣੀ preneet kaur ਦੇ ਨਾਲ ਜੁੜੇ ਹੋਏ ਆ। ਕੈਮਰਾਮੈਨ ਗੌਰਵ ਦੇ ਨਾਲ ਕੈਮਰਾਮੈਨ ਗੌਰਵ ਦਾਸ ਦੇ ਨਾਲ ਕਮਲਪਾਲ ਸਿੰਘ, ਸਾਂਝੀ ਸੋਚ ਟੀਵੀ।